ਅੱਜ ਦੀ ਆਵਾਜ਼ ਹੱਕ, ਸੱਚ, ਇਨਸਾਫ, ਆਜ਼ਾਦੀ ਦੀ ਗੱਲ ਆਜ਼ਾਦੀ ਨਾਲ ਕਰਨ ਵਾਲਾ ਪ੍ਰੋਗਰਾਮ ਹੈ। ਰੇਡੀਓ ਵੀ ਹੈ, ਟੀਵੀ ਵੀ ਹੈ, ਫੇਸਬੁੱਕ, YouTube ਤੇ ਵੀ ਸਾਨੂੰ ਤੁਸੀਂ ਦੇਖਦੇ ਹੋ। ਅੱਜ ਦੀ ਆਪਾਂ ਗੱਲ ਕਰਦੇ ਹਾਂ ਜੋ ਯੂਨਾਈਟਿਡ ਨੇਸ਼ਨ ਦੇ ਵਿੱਚ ਜਿਹੜਾ ਸੈਸ਼ਨ ਚੱਲ ਰਿਹਾ, ਟਰੰਪ ਸਾਹਿਬ ਨੇ ਵੀ ਕੀ ਕਿਹਾ ਅ, ਤੇ ਉਹਦੇ ਉਸ ਇਸ਼ੂ ਤੇ ਵੀ, ਪੀਐਲਓ ਵਾਲਾ ਮੁੱਦਾ, ਯੂਕਰੇਨ ਵਾਲਾ ਮੁੱਦਾ ਅਤੇ ਇਸ ਦੇ ਨਾਲ ਨਾਲ ਆਪਾਂ ਦੇਖਦੇ ਹਾਂ ਕਿ ਰਾਧਾ ਸਵਾਮੀ ਮੁਖੀ ਨੇ ਮਜੀਠੀਆ ਦੀ ਜੇਲ੍ਹ ਵਿੱਚ ਉਹਨਾਂ ਨੇ ਮੁਲਾਕਾਤ ਜਾਂ ਗੱਲਬਾਤ ਹੋਈ, ਉਹਦੇ ਤੇ ਵੀ ਗੱਲਬਾਤ ਹੋਏਗੀ। ਅ, ਤੇ ਅੱਜ ਦੀ ਗੱਲਬਾਤ ਲਈ ਵਿਸ਼ੇਸ਼ ਤੌਰ ਤੇ ਆਪਣਾ ਸਾਥ ਦੇਣਗੇ ਸਰਦਾਰ ਕੁਲਜਿੰਦਰ ਸਿੰਘ। ਸਰਦਾਰ ਕੁਲਜਿੰਦਰ ਸਿੰਘ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਭਾਜੀ ਤੁਹਾਨੂੰ ਤੇ ਅੱਜ ਦੀ ਆਵਾਜ਼ ਦੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਸਰਦਾਰ ਕੁਲਜਿੰਦਰ ਸਿੰਘ ਜੀ, ਗੱਲਬਾਤ ਆਪਾਂ ਸ਼ੁਰੂ ਕਰਦੇ ਹਾਂ ਵੱਖ-ਵੱਖ ਮੁੱਦਿਆਂ ਤੇ ਜਿਹੜੇ ਕਿ ਬੜੇ ਅਹਿਮ ਨੇ। ਬੜੀ ਤੇਜ਼ੀ ਨਾਲ ਦੁਨੀਆ ਭਰ ਵਿੱਚ ਹਾਲਾਤ ਜਿਹੜੇ ਨੇ ਤਬਦੀਲ ਹੋ ਰਹੇ ਨੇ, ਇੱਕ ਇੱਕ ਮਿੰਟ ਬਾਅਦ, ਹਾਂਜੀ, ਘੰਟੇ ਘੰਟੇ ਬਾਅਦ ਤਾਂ ਬਹੁਤ ਕੁਝ ਹੋ ਜਾਂਦਾ। ਯੂਨਾਈਟਿਡ ਨੇਸ਼ਨ ਦਾ ਸੈਸ਼ਨ ਚੱਲ ਰਿਹਾ ਅ, ਜਿੱਥੇ ਟਰੰਪ ਸਾਹਿਬ ਨੇ ਅੱਜ ਫੇਰ ਦੁਹਰਾਇਆ ਕਿ ਉਹਨਾਂ ਨੇ ਜਿਹੜੀਆਂ ਅ, ਸੱਤ ਜੰਗਾਂ ਰੁਕਵਾਈਆਂ ਨੇ। ਉਸ ਤੋਂ ਪਹਿਲਾਂ ਟਰੰਪ ਨੇ ਕਿਹਾ ਕਿ ਚੀਨ ਅਤੇ ਰਸ਼ੀਆ ਫੰਡ ਕਰ ਰਹੇ ਨੇ ਯੂਕਰੇਨ ਦੀ ਵਾਰ ਜਿਹੜੀ ਰਸ਼ੀਆ ਇਸ ਸਮੇਂ ਲੜ ਰਿਹਾ। ਇੱਥੋਂ ਆਪਾਂ ਗੱਲਬਾਤ ਸ਼ੁਰੂ ਕਰੀ। ਹਾਂਜੀ।
ਅ, ਬਿਲਕੁਲ ਭਾਜੀ, ਅ, ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਆ ਕਿ ਇਹ ਅ, ਡੋਨਲਡ ਟਰੰਪ ਹੋਣਾਂ ਨੇ ਲਗਾਤਾਰ ਹੀ ਤਕਰੀਬਨ ਇਸ ਤਰ੍ਹਾਂ ਦੀ ਸਟੇਟਮੈਂਟ ਜਿਹੜੀ ਆ ਉਹ ਲਗਾਤਾਰਤਾ ਦੇ ਨਾਲ ਦੇ ਰਹੇ ਨੇ, ਤੇ ਕਈ ਵਾਰੀ ਕੁਝ ਲੋਕ ਇਹ ਵੀ ਸਮਝ ਲੈਂਦੇ ਆ ਜਾਂ ਇਹ ਵੀ ਚੀਜ਼ ਨੂੰ ਇਸ ਤਰ੍ਹਾਂ ਦੇ ਨਾਲ ਵੀ ਲੋਕ ਐਕਸਪਲੇਨ ਕਰ ਦਿੰਦੇ ਆ ਕਿ ਸ਼ਾਇਦ ਡੋਨਲਡ ਟਰੰਪ ਹੋਣੀ ਇਦਾਂ ਹੀ ਬੋਲ ਦਿੰਦੇ ਆ, ਅਹ ਕਿ ਉਹਨਾਂ ਦਾ ਸੁਭਾਅ ਦਾ ਹਿੱਸਾ ਹੀ ਆ, ਸ਼ਾਇਦ ਇਸ ਕਰਕੇ ਕੁਝ ਚੀਜ਼ਾਂ ਉਹ ਕਰ ਦਿੰਦੇ ਆ। ਪਰ ਇਦਾਂ ਵੀ ਨਹੀਂ ਹੈ, ਬਹੁਤ ਸਾਰੀਆਂ ਚੀਜ਼ਾਂ ਇਦਾਂ ਨਹੀਂ ਹੈਗੀਆਂ, ਅਹ ਕਿਉਂਕਿ ਯੂ ਐਸ ਦੇ ਪ੍ਰੈਜ਼ੀਡੈਂਟ ਦੇ ਤੌਰ ਦੇ ਉੱਤੇ ਜਦੋਂ ਕੋਈ ਯੂ ਐਸ ਦਾ ਪ੍ਰੈਜ਼ੀਡੈਂਟ ਬੋਲਦਾ ਤਾਂ ਉਹਦੇ ਪਿੱਛੇ ਬਹੁਤ ਵੱਡੇ ਕਾਰਨ ਤੇ ਬਹੁਤ ਉਹਦੇ ਪਿੱਛੇ ਸਾਰਾ ਕੁਝ ਜਿਹੜਾ ਹੈਗਾ ਉਹ ਪਿਆ ਹੁੰਦਾ। ਸੋ ਇਸ ਤਰ੍ਹਾਂ ਦੇ ਨਾਲ ਹੀ ਹੁਣ ਉਹਨਾਂ ਨੇ ਅਹ, ਜਿਹੜੀ ਅਹ, ਆਪਾਂ ਉਹਨਾਂ ਨੇ ਜਿਹੜੀ ਯੂ ਐਨ ਦੀ ਮੀਟਿੰਗ ਚੱਲਦੀ ਹੈਗੀ ਆ ਉੱਥੇ ਉੱਥੇ ਉਹਨਾਂ ਨੇ ਅਹ, ਸਪਸ਼ਟ ਤੌਰ ਦੇ ਉੱਤੇ ਕਿਹਾ ਹੈਗਾ ਕਿ ਜਿਹੜਾ ਅਹ, ਚੀਨ ਤੇ ਇੰਡੀਆ ਨੂੰ ਸਪੈਸ਼ਲੀ ਉਹਨਾਂ ਨੇ ਜਿਹੜਾ ਉਹ ਕਿਹਾ ਹੈਗਾ ਕਿ ਇਹਨਾਂ ਨੇ ਲਗਾਤਾਰ ਜਿਹੜੀ ਆ ਇਹ ਉਹਨਾਂ ਦੀ ਜਿਹੜੀ ਆ ਉਹ ਸਪੋਰਟ ਕਰਦੇ ਪਏ ਨੇ, ਲਗਾਤਾਰ ਉੱਥੋਂ ਤੇਲ ਖਰੀਦ ਰਹੇ ਨੇ, ਲਗਾਤਾਰ ਉਹ- ਉਹਦੇ ਨਾਲ ਵਪਾਰ ਜਿਹੜਾ ਹੈਗਾ ਉਹ ਲੰਬਾ ਲੰਬੇ ਸਮੇਂ ਤੋਂ ਜਿਹੜਾ ਹੈ ਉਸੇ ਤਰ੍ਹਾਂ ਦੇ ਨਾਲ ਬਲਕਿ ਵਧਾ ਕੇ ਉਹ ਜਿਹੜੇ ਉਹ ਕਰ ਰਹੇ ਹੈਗੇ ਨੇ, ਤੇ ਇੱਕ ਕਿਸਮ ਦੀ ਉਹ ਫੰਡਿੰਗ ਕਰ ਰਹੇ ਨੇ ਅਹ, ਯੂਕਰੇਨ ਦੇ ਅਗੇਂਸਟ ਉਹ ਰਸ਼ੀਆ ਨੂੰ ਜਿਹੜਾ ਸਾਰਾ ਕੁਝ, ਕਿਉਂਕਿ ਅ, ਆਪਾਂ ਜਾਣਦੇ ਹਾਂ ਸਾਰੇ ਕਿ ਬਹੁਤ ਸਾਰੀਆਂ ਜਿਹੜੀਆਂ ਪਾਬੰਦੀਆਂ ਸੀਗੀਆਂ ਜਦੋਂ ਅ, ਰਸ਼ੀਆ ਦੇ ਉੱਤੇ ਲੱਗੀਆਂ, ਸੋ ਉਹ ਸੁਭਾਵਿਕ ਹੁੰਦਾ ਕਿ ਜਦੋਂ ਕੋਈ ਦੇਸ਼ ਕਿਸੇ ਲੜਾਈ 'ਚ ਪੈਂਦਾ ਹੈਗਾ ਤਾਂ ਜਦੋਂ ਉਹ ਅ, ਕਿਸੇ ਕਿਸੇ ਵਾਰ ਦੀ ਵਾਇਲੈਂਸ ਕਰਦਾ ਹੈਗਾ ਤਾਂ ਉਦੋਂ ਅ, ਆਪਾਂ ਇਹ ਦੇਖਦੇ ਹਾਂ ਕਿ ਪ- ਬਹੁਤ ਸਾਰੇ ਦੇਸ਼ ਜਿਹੜੇ ਨੇ ਉਹ ਪਾਬੰਦੀਆਂ ਲਗਾ ਦਿੰਦੇ ਆ, ਪਰ ਉਹਦੇ ਬਾਵਜੂਦ ਇੰਡੀਆ ਤੇ ਚਾਈਨਾ ਉੱਥੋਂ ਲਗਾਤਾਰ ਜਿਹੜਾ ਹੈਗਾ, ਚਲੋ ਚੀਨ ਦਾ ਤੇ ਆਪਾਂ ਸਮਝ ਸਕਦੇ ਹਾਂ, ਭਾਰਤ ਦੇ ਵੀ ਸੰਬੰਧ ਜਿਹੜੇ ਨੇ ਉਹ ਬੜੇ ਲੰਮੇ ਸਮੇਂ ਤੋਂ ਜਿਹੜੇ ਨੇ ਉਹ ਚਾਈਨਾ ਦੇ ਨਾਲ, ਸੌਰੀ, ਰਸ਼ੀਆ ਦੇ ਨਾਲ ਉਹ ਹੈਗੇ ਨੇ।
ਹਾਂਜੀ।
ਸੋ ਇਸ ਕਰਕੇ ਇਹ ਸਾਰੀ ਕਹਾਣੀ ਨੂੰ ਜਦੋਂ ਤੁਸੀਂ ਸਮਝਦੇ ਹੋ ਤਾਂ ਉਹਦੇ ਪਿੱਛੇ ਇਹੀ ਹੁੰਦਾ ਕਿ ਜਿਹੜੇ ਦੇਸ਼ ਨੂੰ ਜਦੋਂ ਜੇ ਉਹ ਉਹਦੇ ਕੋਲ ਕਿਸੇ ਕਿਸਮ ਦੇ ਵਪਾਰ ਦੇ ਰਸਤੇ ਬੰਦ ਹੋ ਜਾਣਗੇ ਤਾਂ ਉਹ ਲੜਾਈ ਵਾਲੀ ਸਾਈਡ ਨੂੰ ਤੋਂ ਵੀ ਉਹ ਆਪਣੇ ਆਪ ਨੂੰ ਵੀਕ ਜਿਹੜਾ ਹੋ ਜਾਏਗਾ। ਸੋ ਉਹਦਾ ਵਪਾਰ ਬੰਦ ਹੋਏਗਾ, ਉਹਦੇ ਤੇ ਸੈਂਕਸ਼ਨਸ ਲੱਗਣਗੀਆਂ, ਉਹਦੇ ਤੇ ਬਹੁਤ ਕੁਝ ਹੋਏਗਾ, ਯਾਨੀ ਕਿ ਉਹਨੂੰ ਉਹਨੂੰ ਡਿਪਲੋਮੈਟਿਕਲੀ ਵੀ ਪ੍ਰੈਸ਼ਰਾਈਜ਼ ਜਿਹੜਾ ਕੀਤਾ ਜਾਂਦਾ, ਵੈਸੇ ਵੀ ਉਹਨੂੰ ਫਾਈਨੈਂਸ਼ੀਅਲੀ ਜਿਹੜਾ ਹੈਲਪ ਨਾ ਮਿਲੇ। ਪਰ ਇਸ ਦੇ ਬਾਵਜੂਦ ਕਿ ਇਹਨਾਂ ਦੋਵਾਂ ਕੰਟਰੀਆਂ ਦਾ ਬਾਰ-ਬਾਰ ਨਾਂ ਲੈਂਦੇ ਨੇ, ਬਾਰ-ਬਾਰ ਹਰ ਜਗ੍ਹਾ ਦੇ ਉੱਤੇ ਜਾ ਕੇ ਜਾਂ ਉਹ ਆਪਣੇ ਯੂ ਐਸ 'ਚ ਬੈਠ ਕੇ ਵੀ ਆਪਣੇ ਪ੍ਰੈਜ਼ੀਡੈਂਟ ਹਾਊਸ ਦੇ ਉੱਤੋਂ ਵੀ ਇਹੋ ਜਿਹੀ ਸਟੇਟਮੈਂਟ ਜਿਹੜੀ ਉਹ ਨੇ, ਤੇ ਇਹਦੇ ਪਿੱਛੇ ਇਹਦੇ ਪਿੱਛੇ ਇੱਕ ਦਮ ਹੈਗਾ, ਉਹਦਾ ਕਾਰਨ ਹੈਗਾ।
ਹਾਂਜੀ ਹਾਂਜੀ
ਸੋ ਇਸ ਕਰਕੇ ਇਹ ਉਹ ਇਹ ਸਮਝਦੇ ਨੇ ਕਿ ਜੇ ਕਿਤੇ ਇਹ ਚੀਜ਼ ਨਾ ਹੋਵੇ, ਉਹ ਉਸ ਨੂੰ ਇਸ ਤਰ੍ਹਾਂ ਦੀ ਫੰਡਿੰਗ ਜਾਂ ਇਦਾਂ ਉਹਨਾਂ ਦੇ ਵਪਾਰ ਨਾ ਕੀਤਾ ਜਾਵੇ ਤਾਂ ਜਿਹੜਾ ਯੂਕਰੇਨ ਆ ਉਹ ਮੋਰ ਸਟਰੋਂਗ ਯਾਨੀ ਕਿ ਹੋ ਕੇ।
ਹਾਂਜੀ, ਸਰਦਾਰ ਕੁਲਜਿੰਦਰ ਸਿੰਘ ਜੀ, ਆਪਾਂ ਇਸ ਇਸ ਗੱਲਬਾਤ ਨੂੰ ਪੜਾਅ ਦਰ ਪੜਾਅ ਦੋ ਦੋ ਚਾਰ ਚਾਰ ਮਿੰਟ ਕਰਦੇ ਹਾਂ, ਕਿਉਂਕਿ ਅੱਜ ਜੋ ਗੱਲਾਂ ਬਾਤਾਂ ਹੋਈਆਂ ਨੇ ਤਾਂ ਬਹੁਤ ਵੱਡੀਆਂ ਗੱਲਾਂ ਬਾਤਾਂ ਹੋਈਆਂ ਨੇ। ਤੇ ਇਸ ਤੋਂ ਪਹਿਲਾਂ ਟਰੰਪ ਨੇ ਇਹ ਵੀ ਕਿਹਾ ਯੂਨਾਈਟਿਡ ਨੇਸ਼ਨ ਵਿੱਚ, ਅੱਜ ਫੇਰ ਦੁਹਰਾਇਆ, ਇੰਡੀਆ ਪਾਕਿਸਤਾਨ ਦੀ ਜੰਗ, ਈਰਾਨ ਅਤੇ ਇਜ਼ਰਾਈਲ ਦੀ ਜੰਗ ਸਮੇਤ ਉਹਨਾਂ ਨੇ ਕਿਹਾ ਸੱਤ ਜੰਗਾਂ ਟਰੰਪ ਨੇ ਰੁਕਵਾਈਆਂ ਨੇ। ਅੱਠਵੀਂ ਜੰਗ ਜਿਹੜੀ ਬਹੁਤ ਵੱਡੀ ਆ ਉਹ ਹੈ ਯੂਕਰੇਨ ਦੀ ਅਤੇ ਰਸ਼ੀਆ ਦੀ, ਉਹਦੀ ਵੀ ਰੁਕਵਾਉਣ ਦੀ ਗੱਲਬਾਤ ਆਪਾਂ ਅੱਗੇ ਤੋਰਦੇ। ਇਹ ਇਸ ਤੇ ਤੁਸੀਂ ਕੋਈ ਕਮੈਂਟ ਕਰਨਾ ਚਾਹੁੰਦੇ? ਉਸ ਤੋਂ ਬਾਅਦ ਆਪਾਂ ਜਿਹੜੀ ਬਹੁਤ ਹੀ ਅਹਿਮ ਗੱਲ ਆ, ਟਰੰਪ ਸਾਹਿਬ ਨੇ ਅੱਜ ਯੂਕਰੇਨ ਦੇ ਪ੍ਰੈਜ਼ੀਡੈਂਟ ਜ਼ੈਲੈਂਸਕੀ ਸਾਹਿਬ ਨਾਲ ਵੀ ਮੁਲਾਕਾਤ ਕੀਤੀ ਹੈ। ਮੁਲਾਕਾਤ ਦੇ ਦਰਮਿਆਨ ਜਿਹੜੀ ਉਹਨਾਂ ਨੇ ਗੱਲਬਾਤ ਕਹੀ ਆ ਉਹ ਬਹੁਤ ਹੀ ਇੰਪੋਰਟੈਂਟ ਆ, ਬਹੁਤ ਹੀ ਜ਼ਰੂਰੀ ਆ, ਕਿਉਂਕਿ ਟਰੰਪ ਨੇ ਕਿਹਾ ਕਿ ਜਿਹੜਾ ਯੂਕਰੇਨ ਆ ਰਸ਼ੀਆ ਦੇ ਦੱਬੇ ਹੋਏ ਇਲਾਕੇ ਨੇ ਜੰਗ ਦੇ ਦਰਮਿਆਨ, ਜਿਹੜੀ ਜੰਗ ਜਿਹੜੀ ਸ਼ੁਰੂ ਹੋਈ ਹੈ ਜਾਂ ਕਹਿ ਲਓ ਹੋਈ, ਉਹਨੇ ਕਿਹਾ ਕਿ ਇਹ ਜੰਗ ਇਹ ਇਲਾਕੇ ਜਿਹੜੇ ਨੇ ਵਾਪਸ ਲਏ ਜਾ ਸਕਦੇ ਨੇ, ਯੂਕਰੇਨ ਜੰਗ ਜਿੱਤ ਸਕਦਾ, ਨੇਟੋ ਤੇ ਯੂਰਪ ਵੱਲੋਂ ਫਾਈਨੈਂਸ਼ੀਅਲ ਸਪੋਰਟ ਕਰਨ ਦੇ ਨਾਲ ਜਿੱਤ ਸਕਦਾ। ਟਰੰਪ ਨੇ ਅੱਗੇ ਜਾ ਕੇ ਕਿਹਾ ਕਿ Russia is a paper tiger and not a real military power. Trump ਨੇ ਕਿਹਾ ਕਿ ਅਸੀਂ ਨੇਟੋ ਨੂੰ ਵੈਪਨ ਸਪਲਾਈ ਕਰਦੇ ਰਹਾਂਗੇ, ਨੇਟੋ ਜੋ ਮਰਜ਼ੀ ਕਰ ਸਕਦਾ। ਸੋ ਜਿਹੜੀ ਆਪਾਂ ਗੱਲ ਤੁਸੀਂ ਪਹਿਲਾਂ ਵੀ ਕੀਤੀ ਹੈ ਕਿ ਜਿਹੜਾ ਫਾਈਨੈਂਸ ਜਾਂ ਕਹਿ ਲਓ ਫੰਡਰ ਨੇ, ਸੋ ਚੀਨ ਤਾਂ ਜਿੰਨਾ ਕੁ ਪਹਿਲਾਂ ਤੇਲ ਲੈਂਦਾ ਸੀ ਜੰਗ ਤੋਂ ਪਹਿਲਾਂ ਯੂਕਰੇਨ ਦੀ ਉਨਾ ਕੁ ਲੈਂਦਾ ਰਿਹਾ, ਪਰ ਇੰਡੀਆ ਨੇ ਤਾਂ ਸੋਲਾਂ ਬਿਲੀਅਨ ਡਾਲਰ ਦਾ ਆਇਲ ਖਰੀਦ ਕੇ ਬਾਹਰ ਵੇਚਿਆ। ਸੋ ਇਹ ਮੁੱਦਾ ਆ, ਸੋ ਇਹਦੇ ਤੇ ਇੰਡੀਆ ਬੁਰੀ ਤਰ੍ਹਾਂ ਫਸਿਆ ਹੋਇਆ। ਸੋ ਜਿਹੜੀ ਹੁਣ ਹਾਲਾਤ ਚੇਂਜ ਹੋ ਰਹੇ ਨੇ ਇਹ ਬੜੇ ਹੀ ਇੱਕ ਉਹ ਮੋੜ ਲਿਆ ਗਿਆ ਜਦੋਂ ਲੱਗਦਾ ਸੀ ਕਿ ਹੁਣ ਟਰੰਪ ਬੜਾ ਸੀਰੀਅਸ, ਨਾਲ ਇਹ ਵੀ ਕਿਹਾ ਕਿ ਰਸ਼ੀਆ ਦੀ ਇਕਨੋਮੀ ਵੀਕ ਹੈ। ਸੋ ਇਹ ਸਾਰੇ ਤੇ ਆਪਾਂ ਗੱਲਬਾਤ ਕਰੀ। ਹਾਂਜੀ।
ਬਿਲਕੁਲ ਭਾਜੀ, ਆਪਾਂ ਥੋੜਾ ਜਿਹਾ ਥੋੜਾ ਜਿਹਾ ਪਿੱਛੇ ਆਪਾਂ ਜਦੋਂ ਟਰੰਪ ਹੁਣੀ ਹਾਲੇ ਇਲੈਕਸ਼ਨ ਦੇ ਵਿੱਚ ਕੰਪੇਨ ਕਰਦੇ ਸੀਗੇ, ਉਹਨਾਂ ਨੇ ਆਪਣੀ ਕੰਪੇਨ ਦੌਰਾਨ ਹੀ ਇਹ ਗੱਲ ਕਹੀ ਸੀ ਕਿ ਮੈਂ ਜੇ ਪ੍ਰੈਜ਼ੀਡੈਂਟ ਬਣਦਾ ਤਾਂ ਮੈਂ ਰਸ਼ੀਆ ਤੇ ਯੂਕਰੇਨ ਦੀ ਜੰਗ ਜਿਹੜੀ ਆ ਉਹ ਰੁਕਵਾ ਦੇਵਾਂਗਾ ਕੁਝ ਹੀ ਹਫ਼ਤਿਆਂ ਦੇ ਵਿੱਚ।
ਹਾਂ ਹਾਂ
ਸੋ ਇਹ ਗੱਲ ਉਹਨਾਂ ਨੇ ਬੜੀ ਸਪਸ਼ਟ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ ਸੀ। ਉਹ ਜਿਹੜੀ ਤੁਸੀਂ ਬਾਅਦ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਹਾਲਾਤ ਬਣੇ ਇੰਡੀਆ ਪਾਕਿਸਤਾਨ ਦੇ ਬਣੇ ਜਾਂ ਜਿੰਨੀਆਂ ਵੀ ਜੰਗਾਂ ਦੇ ਬਾਰੇ ਉਹ ਗੱਲ ਕਰਦੇ ਆ, ਉੱਥੇ ਉਹਨਾਂ ਨੇ ਜੇ ਉਹ ਆਪਣੇ ਹਿੱਕ ਦੇ ਜ਼ੋਰ ਤੇ ਜਾਂ ਉਹ ਆਪਣੇ ਤੌਰ ਦੇ ਉੱਤੇ ਅਥੈਂਟਿਕਲੀ ਕੋਈ ਗੱਲ ਕਰਦੇ ਨੇ ਤਾਂ ਉੱਥੇ ਭਾਰਤ ਦੱਬੀ ਆਵਾਜ਼ ਦੇ ਵਿੱਚ ਤਾਂ ਭਾਵੇਂ ਇਹ ਗੱਲ ਕਹੀ ਜਾਂਦਾ ਕਿ ਸਾਡੀ ਜੰਗ ਕਿਸੇ ਨੇ ਨਹੀਂ ਰੁਕਵਾਈ ਜਾਂ ਸਾਡੇ ਨੇ, ਪਰ ਉਹ ਕਦੀ ਡਾਇਰੈਕਟਲੀ ਟਰੰਪ ਦਾ ਨਾਂ ਲੈ ਕੇ ਨਹੀਂ ਜਿਹੜਾ ਹੈਗਾ ਉਹ ਕਹਿੰਦੇ ਕਿ ਹਾਂ ਡੋਨਲਡ ਟਰੰਪ ਦਾ ਕੋਈ ਵੀ ਇਸ ਦੇ ਵਿੱਚ ਜਿਹੜਾ ਉਹ ਰੋਲ ਨਹੀਂ ਹੈਗਾ। ਸੋ ਜਦੋਂ ਜੇ ਜਦੋਂ ਆਪਣੀ ਕੰਪੇਨ ਦੌਰਾਨ ਹੀ ਉਹਨਾਂ ਨੇ ਇਹ ਗੱਲ ਡਿਕਲੇਅਰ ਕਰ ਦਿੱਤੀ ਸੀ ਕਿ ਮੈਂ ਇਹ ਜਿਹੜੀ ਜੰਗ ਆ ਇਹ ਜ਼ਰੂਰ ਰੁਕਵਾ ਦੇਣੀ ਆ, ਸੋ ਇਹਦੇ ਪਿੱਛੇ ਕੁਝ ਕਾਰਨ ਰਹੇ ਹੋਣਗੇ ਕਿ ਉਹਨਾਂ ਨੂੰ ਇੰਨਾ ਸਮਾਂ ਲੱਗ ਗਿਆ, ਹਾਲੇ ਤੱਕ ਉਹ ਉਹਦੇ ਵਿੱਚ ਕਾਮਯਾਬ ਨਹੀਂ ਹੋਏ। ਤੇ ਉਹਦੇ ਕਾਰਨ ਪਿੱਛੇ ਇਹੀ ਨੇ ਕਿ ਜੇ ਇੱਕ ਸਾਈਡ ਤੋਂ ਜਿਹੜੇ ਜਿੰਨਾ ਦੇਸ਼ਾਂ ਦੇ ਵਿੱਚ ਉਹਨਾਂ ਨੂੰ ਲੱਗਦਾ ਚਲੋ ਚਾਈਨਾ ਦੇ ਨਾਲ ਤੇ ਬਹੁਤ ਜ਼ਿਆਦਾ ਉਹ ਨਹੀਂ ਇਸ ਤਰ੍ਹਾਂ ਦੇ ਨਾਲ ਕਰ ਸਕਦੇ, ਪਰ ਬਾਕੀ ਦੇਸ਼ ਖਾਸ ਤੌਰ ਦੇ ਉੱਤੇ ਭਾਰਤ ਦੀ ਤੁਸੀਂ ਗੱਲ ਕੀਤੀ ਆ, ਉਹਨੂੰ ਇਹ ਲੱਗਦਾ ਸੀ ਕਿ ਭਾਰਤ ਇਸ ਚੀਜ਼ ਦੇ ਉੱਤੋਂ ਜ਼ਰੂਰ ਪਿਛਾਂਹ ਹਟੇਗਾ ਜਾਂ ਭਾਰਤ ਕੁਛ ਨਾ ਕੁਛ ਇਹਦੇ ਬਾਰੇ, ਪਰ ਆਪਾਂ ਜਿੱਦਾਂ ਜਾਣਦੇ ਹੀ ਹਾਂ ਕਿ ਉਹਨਾਂ ਨੇ ਤਾਂ ਐਕਸਟਰਾ ਤੇਲ ਲਾ ਕੇ ਬਾਹਰ ਵੇਚਣ ਦੀ ਜਿਹੜੀ ਆ ਪੂਰੀ ਉਹਨਾਂ ਨੇ ਵੇਚਿਆ, ਉਹਨਾਂ ਨੇ ਆਪਾਂ ਵਪਾਰ ਜਿਹੜਾ ਹੈਗਾ ਆਪਣੇ ਤਰੀਕੇ ਦੇ ਨਾਲ। ਈਵਨ ਦਾ ਈਵਨ then ਕਿ ਜੈ ਸ਼ੰਕਰ ਦੀ ਸਟੇਟਮੈਂਟ ਇਹ ਸੀ ਕਿ ਭਾਰਤੀ ਵਿਦੇਸ਼ ਮੰਤਰੀ ਦੀ ਕਿ ਭਾਰਤ ਹੁਣ ਉਹੋ ਜਿਹਾ ਨਹੀਂ ਹੈਗਾ ਕਿ ਜਦੋਂ ਕੋਈ ਦੇਸ਼ ਦੇ ਵਿੱਚ ਜਾ ਕੇ ਜਦੋਂ ਅਸੀਂ ਜਾਂਦੇ ਸੀ ਤੇ ਸਾਡਾ ਜਿਹੜਾ ਧਿਆਨ ਸੀਗਾ ਉਹ ਥੱਲੇ ਵੱਲ ਹੁੰਦਾ, ਜੋ ਮਰਜ਼ੀ ਕੋਈ ਬੋਲ ਦਿੰਦਾ ਸੀਗਾ।
ਹੂੰ ਹੂੰ
ਪਰ ਉਹਨਾਂ ਨੂੰ ਇਹ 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 ਚੀਜ਼ ਉਹਨਾਂ ਨੂੰ ਅਹਿਸਾਸ ਕਰਾਉਣੀ ਬਾਰ-ਬਾਰ ਪੈਂਦੀ ਹੈਗੀ ਆ ਕਿ ਤੁਸੀਂ ਉਸ ਪੋਜੀਸ਼ਨ 'ਚ ਵੀ ਨਹੀਂ ਹੈਗੇ ਜਿਸ ਪੋਜੀਸ਼ਨ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਜਿਹੜਾ ਉਹ ਬਬਲ ਕ੍ਰੀਏਟ ਕਰਕੇ ਉੱਥੇ ਇੱਕ ਸੌ ਇੱਕ ਸੌ ਚਾਲੀ ਕਰੋੜ ਲੋਕਾਂ ਨੂੰ ਉੱਥੇ ਤੁਸੀਂ ਮੂਰਖ ਬਣਾਇਆ ਹੋਇਆ। ਦੁਨੀਆ ਦੁਨੀਆ ਦੇ ਵਿੱਚ ਤੁਹਾਡੀ ਉਹ ਹਲੇ ਰੁਤਬਾ ਜਾਂ ਉਸ ਤਰ੍ਹਾਂ ਦੀ ਜਿਹੜੀ ਆ ਉਹ ਚੀਜ਼ ਨਹੀਂ ਆ। ਤੁਸੀਂ ਇਹ ਸਾਰਾ ਕੁਝ ਇੱਕ ਫੇਕ ਸਾਰਾ ਕੁਝ ਬਣਾ ਕੇ ਪੇਸ਼ ਕਰਨ ਦੇ ਵਿੱਚ ਆਪਣੇ ਲੋਕਾਂ ਨੂੰ ਤਾਂ ਮੂਰਖ ਬਣਾ ਲੋਗੇ, ਪਰ ਦੁਨੀਆ ਨੂੰ ਕਿਵੇਂ ਬਣਾ ਸਕੋਗੇ? ਸੋ ਇਹ ਸਾਰੀਆਂ ਹੀ ਗੱਲਾਂ ਨੂੰ ਜਦੋਂ ਤੁਸੀਂ ਦੇਖਦੇ ਹੋ ਤਾਂ ਫਿਰ ਉਹ ਇਹ ਗੱਲ ਬੜੀ ਸਿੱਧੀ ਤੇ ਸਪਸ਼ਟ ਹੁੰਦੀ ਹੈ। ਜਿੱਦਾਂ ਆਪਾਂ ਪਹਿਲੇ ਵੀ ਪਹਿਲਾਂ ਵੀ ਆਪਾਂ ਦੋ ਮਿੰਟ ਪਹਿਲਾਂ ਵੀ ਇਹ ਗੱਲ ਕਰਦੇ ਸੀਗੇ ਕਿ ਇਹ ਇਹ ਜਿਹੜੀ ਫੰਡਿੰਗ ਹੋਣੀ ਆ ਕਿਸੇ ਚੀਜ਼ ਨੂੰ, ਕਿਸੇ ਉਹਨੂੰ ਤਾਕਤਵਰ ਬਣਾਉਣਾ, ਮਤਲਬ ਕਿ ਤੂੰ ਲੜ, ਤੇਰੇ ਪਿੱਛੇ ਅਸੀਂ ਖੜੇ ਆ, ਉਹਦੇ ਉਹਦੇ ਚ ਚਾਹੇ ਉਹਨਾਂ ਦੇ ਆਪਣੇ ਵੀ ਜਿਹੜਾ ਉਹ ਫਾਇਦਾ ਹੁੰਦਾ, ਦੇਸ਼ ਹਮੇਸ਼ਾ ਆਪਣਾ ਫਾਇਦਾ ਪਹਿਲਾਂ ਦੇਖਦੇ ਨੇ।
ਹੂੰ ਹੂੰ
ਇਹ ਗੱਲ ਸਪਸ਼ਟ ਜੀ ਹੈਗੀ ਆ, ਇਹ 'ਚ ਤੇ ਕੋਈ ਉਹ ਹੈ ਨਹੀਂ, ਦੁਨੀਆ ਇਸ ਤਰ੍ਹਾਂ ਦੇ ਨਾਲ ਹੀ ਚੱਲਦੀ ਆ। ਪਰ ਪਰ ਕੁਛ ਨਾ ਕੁਛ ਟਾਰਗੇਟ ਜਿਹੜਾ ਡੋਨਲਡ ਟਰੰਪ ਹੋਣਾ ਦਾ ਸੀ, ਜਦੋਂ ਉਹ ਪੂਰਾ ਨਹੀਂ ਹੋ ਰਿਹਾ ਤਾਂ ਹੀ ਉਹ ਖੁੱਲ੍ਹੇਆਮ ਹਰ ਸਟੇਜ ਤੋਂ ਹਰ ਜਗ੍ਹਾ ਤੋਂ ਕੁਛ ਦਿਨਾਂ ਬਾਅਦ, ਦੋ ਹਫ਼ਤੇ ਨਹੀਂ ਵੀ ਨਹੀਂ ਉਹਨਾਂ ਦੇ ਨਿਕਲਦੇ ਤਾਂ ਉਹ ਬਾਰ-ਬਾਰ ਭਾਰਤ ਪਾਕਿਸਤਾਨ ਦੀ ਜੰਗ ਦਾ ਜ਼ਿਕਰ ਜ਼ਰੂਰ ਕਰਦੇ ਨੇ।
ਹੂੰ
ਉਹਦਾ ਕਾਰਨ ਆ ਪਿੱਛੇ ਉਹ ਕਰਦੇ ਨੇ, ਇਸ ਕਰਕੇ ਉਹਨਾਂ ਨੂੰ ਅਹਿਸਾਸ ਦਿਵਾਉਂਦੇ ਨੇ ਕਿ ਮੈਂ ਤੁਸੀਂ ਤੁਹਾਡਾ ਮੈਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਜੰਗ ਰੁਕਵਾਈ ਸੀ ਤੇ ਤੁਹਾਡਾ ਨੁਕਸਾਨ ਹੋਣੋਂ ਮੈਂ ਬਚਾਇਆ ਇਸ ਪੱਖ ਦੇ ਉੱਤੋਂ, ਕਿਉਂਕਿ ਹਾਲੇ ਤਾਂ ਉਹਨਾਂ ਦੀ ਇੱਕ ਪਾਇਲਟ ਨਹੀਂ ਲੱਭ ਰਹੀ ਹੈਗੀ, ਉਹ ਉਹਦੀ ਨਿਊਜ਼ ਦਬਾ ਲਈ ਗਈ ਹੈਗੀ ਆ ਭਾਰਤ ਦੇ ਮੀਡੀਆ ਵੱਲੋਂ। ਭਾਰਤ ਦੇ ਕੋਈ ਗੱਲ ਹੀ ਨਹੀਂ ਕਰਦਾ ਉੱਥੇ ਤੇ ਉਹ ਇੱਕ ਪਾਇਲਟ ਹਾਲੇ ਤੱਕ ਉਹਨਾਂ ਦੀ ਜਿਹੜੀ ਆ ਉਹ ਨਹੀਂ ਲੱਭ ਰਹੀ ਹੈਗੀ ਉਸ ਜੰਗ ਦੇ ਦੌਰਾਨ, ਜਿਹੜੀ ਆ ਉਹ ਪਤਾ ਨਹੀਂ ਪਾਕਿਸਤਾਨ ਦੀ ਕਸਟਡੀ ਚ ਆ ਜਾਂ ਕਿੱਥੇ ਆ। ਸੋ ਇਹੋ ਜਿਹੀਆਂ ਬਹੁਤ ਸਾਰੀਆਂ ਹੋਰ ਗੱਲਾਂ ਨੇ ਕਿ ਤੁਸੀਂ ਆਪਣੀ ਫੌਜ ਦੇ ਜਿਹੜੇ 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 ਕਮਾਂਡਿੰਗ ਆਫੀਸਰਸ ਨੇ ਉਹਨਾਂ ਦੀ ਤੁਸੀਂ ਹਿਫਾਜ਼ਤ ਨਹੀਂ ਕਰ ਪਾ ਰਹੇ ਜਾਂ ਉਹਨਾਂ ਨੂੰ ਨਹੀਂ ਤੁਸੀਂ ਉਸ ਤੌਰ ਤਰੀਕੇ ਦੇ ਨਾਲ ਦੇਖ ਰਹੇ, ਤੇ ਤੁਸੀਂ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋ ਕਿ ਅਸੀਂ ਬਹੁਤ ਵੱਡੀ ਤਾਕਤ ਜਿਹੜੇ ਆ ਉਹ ਹੈਗੇ ਆ। ਸੋ ਇਸ ਤਰ੍ਹਾਂ ਇਹੀ ਕਾਰਨ ਨੇ ਕਿ ਬਾਰ-ਬਾਰ ਜਿਹੜੇ ਤੁਸੀਂ ਗੱਲ ਕੀਤੀ ਆ ਨਾ ਕਿ ਮਿੰਟ ਮਿੰਟ ਤੇ ਬਦਲ ਰਹੇ ਹਾਲਾਤ ਨੇ, ਇਹ ਦੁਨੀਆ ਦੇ ਵਿੱਚ ਜਿਹੜਾ ਬਦਲਾਅ ਆ ਰਿਹਾ ਨਾ ਉਹਦੇ ਪਿੱਛੇ ਬਹੁਤ ਵੱਡੇ ਕਾਰਨ ਨੇ, ਕਿਉਂਕਿ ਉਹਦੇ ਕਾਰਨ ਇਹੀ ਨੇ ਕਿ ਜਿਹੜੀ ਦੁਨੀਆ ਹੁਣ ਤੁਸੀਂ ਇੱਕ ਉਹ ਉਹਨੂੰ ਇਸ ਸਾਂਚੇ 'ਚ ਨਹੀਂ ਢਾਲ ਕੇ ਦੇਖ ਸਕਦੇ ਕਿ ਤੁਸੀਂ ਆਪਣੇ ਤੌਰ ਤਰੀਕੇ ਦੇ ਨਾਲ ਹੀ ਜੋ ਕੁਝ ਤੁਸੀਂ ਪੇਸ਼ ਕਰਤਾ ਦੁਨੀਆ ਦੇ ਵਿੱਚ ਉਹਨੂੰ ਸੱਚ ਮੰਨ ਲਿਆ ਜਾਏਗਾ। ਇਸ ਤਰ੍ਹਾਂ ਨਹੀਂ ਆ। ਉਹ ਸੱਚ ਨੂੰ ਸੱਚ ਨੂੰ ਸੱਚ ਦਿਖਾਉਣ ਵਾਸਤੇ ਤੁਹਾਨੂੰ ਉਸ ਤਰ੍ਹਾਂ ਦੇ ਪ੍ਰੂਫ ਦੇਣੇ ਪੈਣਗੇ, ਉਦਾਂ ਦਾ ਦੁਨੀਆ ਸਾਹਮਣੇ ਤੁਹਾਨੂੰ ਲੈ ਕੇ ਆਉਣਾ ਪਵੇਗਾ। ਝੂਠ ਕਿਸੇ ਲੈਵਲ ਤੱਕ ਤਾਂ ਬੋਲਿਆ ਜਾ ਸਕਦਾ, ਲੇਕਿਨ ਇਸ ਲੈਵਲ ਤੱਕ ਨਹੀਂ ਬੋਲਿਆ ਜਾ ਸਕਦਾ। ਇਸ ਕਰਕੇ ਹੀ ਹੋਣਾ ਜੋ ਵੀ ਕੁਛ ਆ ਪਿਛਲੇ ਸਮੇਂ 'ਚ ਆਪਾਂ ਦੇਖ ਰਹੇ ਹੈਗੇ ਆ ਕਿ ਆ ਕਿੱਦਾਂ ਆਪਾਂ ਨਾਲ ਤੁਰਦੇ ਇਹਦੇ ਇਹਦੇ ਨਾਲ ਕਿ ਆ ਮੀਡੀਆ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਦੇ ਨਾਲ ਕੈਨੇਡਾ ਦੀ ਖਬਰ ਜਿਹੜੀ ਆ ਉਹ ਭਾਰਤ ਵਿੱਚ ਪੇਸ਼ ਕਰ ਰਿਹਾ ਉਹਨਾਂ ਦਾ। ਪਰ ਕੈਨੇਡਾ ਜਿਹੜਾ ਕੈਨੇਡਾ ਨੇ ਕੋਈ ਵੀ ਇਹੋ ਜਿਹੀ ਗੱਲ ਨਹੀਂ ਕੀਤੀ ਜਿੱਥੇ ਕਿ ਚਾਹੇ ਕਿ ਸਾਡੀ ਲਿਸਟ ਵਿੱਚ ਅੱਜ ਦੀ ਜੇ ਖਬਰ ਨਹੀਂ ਸੀ, ਪਰ ਲੇਕਿਨ ਜਿੱਡੀ ਲੰਬੀ ਲਿਸਟ ਭਾਰਤ ਨੇ ਦਿੱਤੀ ਆ ਕਿ ਸਾਡੇ ਉਹਨਾਂ ਦੇ ਨਾਲ ਇਹ ਡਿਪਲੋਮੈਟਿਕ ਸੰਬੰਧ ਠੀਕ ਹੋ ਗਏ, ਸਾਡੇ ਉਹਨਾਂ ਨਾਲ ਅਸੀਂ ਸਿਕਿਉਰਿਟੀ ਦੇ ਮੁੱਦੇ ਤੇ ਸਾਡੀ ਗੱਲਬਾਤ ਹੋ ਗਈ, ਸਾਡੀ ਉਹਨਾਂ ਨੇ ਪੰਜ ਛੇ ਉਹਨਾਂ ਨੇ ਬਹੁਤ ਜ਼ਿਆਦਾ ਉਸ ਨੂੰ ਪ੍ਰਚਾਰਿਆ, ਪਰ ਕੈਨੇਡਾ ਬਿਲਕੁਲ ਸਾਇਲੈਂਟ ਆ ਉਸ ਦੇ ਵਿੱਚ ਕਿ ਉਹਨਾਂ ਨੇ ਇਹ ਕਿਹਾ ਕਿ ਠੀਕ ਆ ਸਾਡੇ ਅਸੀਂ ਡਿਪਲੋਮੈਟਿਕਲੀ ਥੋੜਾ ਜਿਹਾ ਅਸੀਂ ਇੱਕ ਦੂਸਰੇ ਨਾਲ ਗੱਲਬਾਤ ਕੀਤੀ ਆ, ਪਰ ਜਿੱਡੇ ਰੂਪ ਚ ਭਾਰਤ ਨੇ ਉੱਥੇ ਦਿਖਾਇਆ ਕਿ ਆਹ ਸਾਡੇ ਸਬੰਧ ਇਸ ਤਰ੍ਹਾਂ ਇਸ ਤਰ੍ਹਾਂ ਦੇ ਸਾਡੇ ਸਮਝੌਤੇ ਹੋ ਗਏ ਨੇ, ਇਸ ਤਰ੍ਹਾਂ ਦੀ ਗੱਲ ਤਾਂ ਕੁਝ ਹੋਈ ਨਹੀਂ। ਸੋ
ਹਾਂਜੀ, ਜਿਹੜੀ ਟ੍ਰੇਡ ਦੀ ਗੱਲ ਨਹੀਂ ਏਡੀ ਵੱਡੀ ਸੀਗੀ, ਟ੍ਰੇਡ ਤਾਂ ਸ਼ੁਰੂ ਫੇਰ ਹੀ ਹੋਣੀ ਆ, ਹੋਰ ਬਹੁਤ ਸਾਰੇ ਮੁੱਦੇ ਫੇਰ ਹੀ ਸ਼ੁਰੂ ਹੋਣੇ ਨੇ ਜਦੋਂ ਟਰਾਂਸ ਨੈਸ਼ਨਲ ਰਿਪਰੈਸ਼ਨ ਜਿਹੜਾ ਖਤਮ ਹੋਣਾ ਉਹ ਅਜੇ ਵੀ ਜਾਰੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ, ਥ੍ਰੈਟਸ ਵੀ ਜਾਰੀ ਨੇ, ਐਕਸਟੋਰਸ਼ਨ ਕਾਲ ਵੀ ਜਾਰੀ ਨੇ, ਬਹੁਤ ਕੁਝ ਹੋ ਰਿਹਾ। ਇੱਥੇ ਹੀ ਬਸ ਨਹੀਂ, ਯੂਕਰੇਨ ਦੀ ਸਪੋਰਟ ਕੈਨੇਡਾ ਵਾਲੇ ਵੀ ਕਰਦੇ ਨੇ, ਯੂਰਪ ਵਾਲੇ ਵੀ ਕਰਦੇ ਨੇ। ਜਦੋਂ ਕੈਨੇਡਾ ਦੀ ਗੱਲ ਆਉਂਦੀ ਹੈ ਤੇ ਇੰਡੀਆ ਦਾ ਜਿਹੜਾ ਆਇਲ ਜਿਹੜਾ ਇੰਡੀਆ ਨੇ ਰਸ਼ੀਆ ਤੋਂ ਆਇਲ ਖਰੀਦਿਆ, ਉਹ ਕੈਨੇਡਾ ਵਾਲਿਆਂ ਨੂੰ ਨਹੀਂ ਪਤਾ। ਬਦਕਿਸ ਬਦਕਿਸਮਤੀ ਨਾਲ ਉਹ ਕੈਨੇਡਾ ਵਿੱਚ ਵੀ ਵੇਚਿਆ ਗਿਆ। ਇਹ ਮੁੱਦੇ ਵੀ ਨੇ। ਸੋ ਹੋਰ ਬਹੁਤ ਸਾਰੇ ਇਸ਼ੂਜ਼ ਨੇ ਜਿਹੜੇ ਕਿ ਗਲੋਬਲ ਅਫੇਅਰ ਨੇ ਵੀ ਇਹਨਾਂ ਨੂੰ ਕਲੀਅਰ ਕੀਤਾ ਸੀ। ਸਿਕਿਉਰਿਟੀ ਐਡਵਾਈਜ਼ਰ ਕੈਨੇਡਾ ਦੇ ਉੱਥੇ ਜਾਂਦੇ ਨੇ। ਕੱਲ੍ਹ ਅਸੀਂ ਡਬਲਯੂ ਐਸ ਦੇ ਬਲਪ੍ਰੀਤ ਸਿੰਘ ਨਾਲ ਵੀ ਗੱਲਬਾਤ ਕੀਤੀ ਸੀ। ਸੋ ਇਹ ਮੁੱਦੇ ਨੇ ਜਿਹੜੇ ਕਿ ਵਿਚਾਰੇ ਜਾ ਰਹੇ ਨੇ, ਵਿਚਾਰੇ ਜਾਣੇ ਵੀ ਚਾਹੀਦੇ ਨੇ। ਇੰਡੀਆ ਦਾ ਮੀਡੀਆ, ਇੰਡੀਆ ਦਾ ਸਿਸਟਮ, ਸੌ ਸੌ ਸਾਲ ਪੁਰਾਣੇ ਅਖਬਾਰ ਫੇਕ ਨਿਊਜ਼, ਡਿਸਇਨਫੋਰਮੇਸ਼ਨ ਫੈਲਾਉਣ ਦੇ ਬੜੇ ਮਾਹਰ ਨੇ। ਸੋ ਘੱਟੋ ਘੱਟ ਉਹਨਾਂ ਦੀ ਇਹ ਵੀ ਨਹੀਂ ਪਤਾ ਲੱਗਦਾ ਕਿ ਉਹਨਾਂ ਜਿਹੜੀ ਉਹਨਾਂ ਦੀ ਅਥਾਰਟੀ ਆ ਜਾਂ ਉਹਨਾਂ ਦੀ ਕ੍ਰੈਡੀਬਿਲਟੀ ਆ ਐਜ਼ ਏ ਵੱਡੇ ਅਖਬਾਰ, ਉਹ ਵੀ ਦਾਅ ਤੇ ਲਾ ਦਿੰਦੇ ਨੇ। ਗੱਲਬਾਤ ਆਪਾਂ ਤਿੰਨ ਚਾਰ ਮੁੱਦਿਆਂ ਤੇ ਹੋਰ ਵੀ ਕਰਨੀ, ਜਿਵੇਂ ਆਪਾਂ ਯੂਕਰੇਨ ਦੀ ਗੱਲ ਕੀਤੀ ਹੈ ਕਿ ਯੂਕਰੇਨ ਦੀ ਵਾਰ ਵਿੱਚ ਬੜੀ ਤਬਦੀਲੀ ਆਉਣ ਜਾ ਰਹੀ ਹੈ, ਬਹੁਤ ਤਬਦੀਲੀ ਆਉਣ ਜਾ ਰਹੀ ਹੈ, ਕਿਉਂਕਿ ਟਰੰਪ ਨੇ ਜਿਹੜੀ ਗੱਲ ਕਹਿ ਦਿੱਤੀ ਕਿ ਅਸੀਂ ਸਪੋਰਟ ਕਰਾਂਗੇ, ਯੂਕਰੇਨ ਜੰਗ ਜਿੱਤ ਸਕਦਾ। ਜਦੋਂ ਜ਼ੈਲੈਂਸਕੀ ਵਾਈਟ ਹਾਊਸ ਵਿੱਚ ਆਇਆ, ਤੁਹਾਡੇ ਕੋਲ ਤਾਂ ਕਾਰਡ ਹੀ ਨਹੀਂ, ਕੀ ਹਾਲਾਤ ਸੀ ਤੇ ਅੱਜ ਜ਼ੈਲੈਂਸਕੀ ਦੇ ਕੀ ਹਾਲਾਤ ਨੇ, ਇਹ ਮੁੱਦੇ ਤੇ ਆਪਾਂ ਗੱਲਬਾਤ ਕੀਤੀ ਹੈ। ਤੁਸੀਂ ਸਾਡੇ YouTube channel ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ, ਦੇਖੋ I P T V ਤੇ ਵੀ, Facebook ਤੇ, Instagram ਤੇ, Rumbles ਤੇ, ਬਹੁਤ ਸਾਰੇ ਪਲੇਟਫਾਰਮ ਤੇ ਅਸੀਂ ਆ ਰਹੇ ਹਾਂ। ਸਾਡੀ ਕੋਸ਼ਿਸ਼ ਹੈ ਕਿ ਪੰਥ ਪੰਜਾਬ ਦੇ ਜਿਹੜੇ ਵਿਰੋਧੀ ਨੇ ਸਿਸਟਮ, ਉਹਨਾਂ ਨੇ ਸਾਨੂੰ ਇਸ ਪਲੇਟਫਾਰਮ ਤੋਂ, ਰੇਡੀਓ ਤੋਂ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਸੀ। ਅਸੀਂ ਰੇਡੀਓ ਤੇ ਵੀ ਆ ਰਹੇ ਹਾਂ, ਹੋਰ ਵੀ ਅਸੀਂ ਬਾਰਾਂ ਤੇਰਾਂ ਜਗ੍ਹਾ ਤੇ ਆ ਰਹੇ ਹਾਂ। ਗੱਲਬਾਤ ਸਰਦਾਰ ਕੁਲਜਿੰਦਰ ਸਿੰਘ ਜੀ ਆਪਾਂ ਕਰਦੇ ਹਾਂ। ਫਲਸਤੀਨ ਦਾ ਜਿਹੜਾ ਨੇਟੋ ਦਾ ਜਿਹੜਾ ਇਸ਼ੂ ਹੈ, ਟੂ ਸਟੇਟ ਸੋਲੂਸ਼ਨ ਦੀ ਗੱਲਬਾਤ ਯੂਨਾਈਟਿਡ ਨੇਸ਼ਨ ਦੇ ਵਿੱਚ ਯੂਰਪੀਅਨ ਦੇਸ਼, ਯੂਕੇ, ਫਰਾਂਸ ਵੱਲੋਂ ਇਹ ਜਿਹੜਾ ਰੈਜ਼ੋਲੂਸ਼ਨ ਆ ਉਹ ਪੇਸ਼ ਕੀਤਾ ਗਿਆ। ਯੂਕਰੇਨ ਦੀ ਆਪਾਂ ਗੱਲ ਕੀਤੀ ਹੈ, ਉਸ ਤੋਂ ਬਿਨਾਂ ਫਲਸਤੀਨ ਟੂ ਸਟੇਟ ਸੋਲੂਸ਼ਨ ਦੀ ਪੋਸੀਬਿਲਿਟੀ ਸਾਹਮਣੇ ਆ ਰਹੀ ਹੈ ਵਿਸ਼ਵ ਭਰ ਦੇ ਵਿੱਚ। ਇਹ ਜਿਹੜੀ ਇੱਕ ਚੰਗੀ ਖਬਰ ਹੈ ਕਿਉਂਕਿ ਯੂਰਪ ਅਤੇ ਯੂਕੇ ਦੇ ਸਮੇਤ ਸਾਊਦੀ ਅਰਬ, ਟਰਕੀ, ਬਹੁਤ ਸਾਰੇ ਦੇਸ਼ ਨੇ, ਫਰਾਂਸ ਇਸ ਨੂੰ ਅੱਗੇ ਲੈ ਕੇ ਜਾ ਰਹੇ ਨੇ। ਜਿਹੜੀ ਟੂ ਸਟੇਟ ਦਾ ਫਾਰਮੂਲਾ ਇੰਟਰਨੈਸ਼ਨਲ ਲੈਵਲ ਦਾ, ਇਸ ਨੂੰ ਜਿਹੜੀ ਲਾਈਫ ਸਪੋਰਟ ਮਿਲੀ ਆ। ਬੇਸ਼ੱਕ ਟਰੰਪ ਸਾਹਿਬ ਨੇ ਕਿਹਾ ਕਿ ਉਹ ਇਸ ਦੇ ਨਾਲ ਸਹਿਮਤ ਨਹੀਂ ਹੈ, ਪਰ ਟਰੰਪ ਸਾਹਿਬ ਨੇ ਇਹ ਵੀ ਕਿਹਾ ਸੀ ਇੰਗਲੈਂਡ ਦੇ ਪ੍ਰਾਈਮ ਮਿਨਿਸਟਰ ਨੂੰ ਕਿ ਤੁਸੀਂ ਰੈਕਗਨਾਈਜ਼ ਕਰੋ। ਸੋ ਬਹੁਤ ਕੁਝ ਪਿੱਛੇ ਵੀ ਚੱਲ ਰਿਹਾ, ਬਹੁਤ ਕੁਝ ਹੋਰ ਵੀ ਹੋਵੇਗਾ, ਕਿਉਂਕਿ ਜਿਸ ਤਰੀਕੇ ਦੀ ਗੱਲਬਾਤ ਹੋ ਰਹੀ ਹੈ, ਇਹ ਇੱਕ ਇਤਿਹਾਸਕ ਪਲ ਨੇ। ਸੋ ਸਟੇਟ, ਦੇਸ਼ ਇਸ ਢੰਗ ਨਾਲ ਵੀ ਬਣਦੇ ਹਨ। ਸੱਤ ਅਕਤੂਬਰ ਦਾ ਆਪਾਂ ਨੂੰ ਚੇਤਾ ਹੋਣਾ ਕਿ ਸੱਤ ਅਕਤੂਬਰ ਵੀਹ ਸੌ ਤੇਈ ਨੂੰ ਜਦੋਂ ਹਮਾਸ ਨੇ ਇਜ਼ਰਾਈਲ ਤੇ ਹਮਲਾ ਕੀਤਾ ਤੇ ਉਹਦੇ ਵਿੱਚ ਇਹਨਾਂ ਨੇ ਹੋਸਟੇਜ ਵੀ ਜਿਹੜੇ ਹੈਲਡ ਕੀਤੇ, ਉਹਨਾਂ ਨੂੰ ਰੱਖਿਆ, ਕੁਝ ਅਜੇ ਵੀ ਨੇ।
ਗਾਜ਼ਾ ਦੀ ਤਬਾਹੀ ਦਾ ਮੁੱਢ ਬੱਝਿਆ ਤੇ ਅੱਜ ਗਾਜ਼ਾ ਨੂੰ ਤਾਂ ਬਾਹਰ ਰੱਖਿਆ ਜਾ ਰਿਹਾ, ਪ੍ਰੈਕਟੀਕਲੀ ਕਿੰਨੇ ਕੁ ਬਾਹਰ ਰਹਿਣਗੇ। ਤੇ ਇਸ ਤੋਂ ਬਿਨਾਂ ਪੀ ਐਲ ਓ ਅਤੇ ਇਜ਼ਰਾਈਲ ਦੇ ਵਿਚਕਾਰ ਕੋਈ ਸਮਝੌਤਾ ਹੋ ਸਕਿਆ, ਇਹਦੀ ਆਸ ਤਾਂ ਜ਼ਰੂਰ ਬੱਝੀ ਹੈ। ਸੋ ਕਹਿਣ ਤੋਂ ਭਾਵ ਇਹ ਹੈ ਕਿ ਯੂਨਾਈਟਿਡ ਨੇਸ਼ਨ ਦੀ ਆਪਾਂ ਗੱਲ ਕਰਦੇ ਹਾਂ, ਟਰੰਪ ਸਾਹਿਬ ਨੇ ਆਫ ਕੋਰਸ ਬੋਲਦਿਆਂ ਯੂਨਾਈਟਿਡ ਨੇਸ਼ਨ ਨੂੰ ਵੀ ਥੋੜ੍ਹਾ ਬਹੁਤਾ ਕ੍ਰਿਟੀਸਾਈਜ਼ ਕੀਤਾ, ਇਹਨਾਂ ਦੇਸ਼ਾਂ ਨੂੰ ਵੀ ਕੀਤਾ ਜਿਹੜੇ Canada, U K, Australia, France, Europe ਵਾਲੇ ਜਿਹੜੇ ਕਿ ਫਲਸਤੀਨ ਦੀ ਨੂੰ ਮਾਨਤਾ ਦੇਣ ਦੀ ਗੱਲਬਾਤ ਕਰਦੇ। ਸੋ ਇਹ ਆਪਣੇ ਵਿੱਚ ਬਹੁਤ ਵੱਡੀ ਗੱਲ ਹੈ। ਕਿਸ ਤਰ੍ਹਾਂ ਨਾਲ ਤੁਸੀਂ ਸਾਰੇ ਕੁਝ ਦੇਖਦੇ ਹੋ? ਹਾਂਜੀ
ਭਾਜੀ, ਬਿਲਕੁਲ। ਇਹ ਇਹ ਜੁਲਾਈ ਦੇ ਵਿੱਚ ਹੀ, ਪਿਛਲੀ ਜੁਲਾਈ ਜਿਹਨੂੰ ਆਪਾਂ ਬੀਤੀ ਜੁਲਾਈ ਦੀ ਗੱਲ ਆ, ਉਦੋਂ ਵੀ ਬ੍ਰਿਟੇਨ ਨੇ ਵੀ ਇਹ ਗੱਲ ਕਹੀ ਸੀਗੀ ਕਿ ਜੇ ਇਹ ਦੋ ਦੇਸ਼ਾਂ ਦੇ ਜਿਹੜੇ ਜਿਹੜੇ ਜਿਹੜੀਆਂ ਸ਼ਰਤਾਂ ਨੇ ਉਹਦੀ ਉਹਦੀ ਪਾਲਣਾ ਜੇ ਨਹੀਂ ਕੀਤੀ ਜਾਂਦੀ ਹੈਗੀ ਤਾਂ ਉਹ ਸਤੰਬਰ ਦੇ ਵਿੱਚ ਆਪਣਾ ਜਿਹੜਾ ਰੁਖ ਆ ਉਹ ਬਦਲ ਲਏਗਾ। ਸੋ ਇਹ ਜਿਹੜਾ ਜਿਹੜਾ ਸਾਰਾ ਕੁਝ ਹੋ ਵਾਪਰ ਰਿਹਾ ਹੈਗਾ, ਸੋ ਕਈ ਲੋਕ ਹੁਣ ਇਹ ਇਸ ਖਬਰ ਦੇ ਨਾਲ ਇਹ ਵੀ ਖਬਰ ਨੂੰ ਵੀ ਬਹੁਤ ਜੋੜ ਕੇ ਤੇ ਇਹ ਕਿਹੋ ਜਿਹੀ ਸੋਵਰਨਟੀ ਦੀ ਗੱਲ ਕਰਦੇ ਆ ਕਿ ਜਿੱਥੇ ਉਹਨਾਂ ਦੀ ਆਪਣੀ ਕੋਈ ਫੌਜ ਨਹੀਂ ਹੋਏਗੀ, ਉਹਨਾਂ ਦਾ ਆਪਣਾ ਜਿਹੜਾ ਇਸ ਤਰ੍ਹਾਂ ਦਾ ਕੋਈ ਸਿਸਟਮ ਨਹੀਂ ਹੋਏਗਾ, ਤੇ ਫਿਰ ਇਹ ਦੇਸ਼ ਦਾ ਮਤਲਬ ਕੀ ਰਹਿ ਜਾਂਦਾ ਹੈਗਾ। ਦੇਖੋ, ਕਈ ਵਾਰੀ ਨਾ ਕੁਝ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਉਹ ਉਹ ਉਸ ਨੂੰ ਅਸੀਂ ਜਾਂ ਲੋਕ, ਆਮ ਬੰਦਾ ਜਿਹੜਾ ਹੈਗਾ ਕਿਸੇ ਹੋਰ ਤੌਰ ਤਰੀਕੇ ਦੇ ਨਾਲ ਦੇਖ ਰਿਹਾ ਹੁੰਦਾ। ਇੱਥੇ ਗੱਲ ਇਹ ਬੜੀ ਸਿੱਧੀ ਤੇ ਸਪਸ਼ਟ ਹੈਗੀ ਆ ਕਿ ਜਦੋਂ ਕਿਸੇ ਦੇਸ਼ ਨੂੰ ਕੋਈ ਤੁਸੀਂ ਮਾਨਤਾ ਦਿੰਦੇ ਹੋ ਤਾਂ ਉਹਦੇ ਉਹਦੇ ਆਪਣੇ ਕੁਝ ਰਾਈਟਸ ਜਿਹੜੇ ਨੇ ਉਹ ਬਣ ਜਾਂਦੇ ਹੈਗੇ ਨੇ। ਸੋ ਇਹ ਗੱਲ ਕਈ ਵਾਰੀ ਦੇਖਣ ਨੂੰ ਇਦਾਂ ਹੀ ਲੱਗਦੀ ਹੁੰਦੀ ਆ ਕਿ ਸਟਾਰਟਿੰਗ ਦੇ ਵਿੱਚ ਉਹ ਕੀ ਕਹਿੰਦੇ ਹੁੰਦੇ ਕਿ ਕੋਈ ਜੇ ਕੋਈ ਹੁਣ ਤੁਹਾਡੇ ਕੋਲ ਪੂਰੀ ਬਾਂਹ ਨਹੀਂ ਫੜੀ ਜਾਂਦੀ ਤਾਂ ਜੇ ਕੋਈ ਉਂਗਲੀ ਫੜੀ ਜਾ ਰਹੀ ਆ ਤੇ ਉਹਨੂੰ ਤਾਂ ਨਹੀਂ ਛੱਡਣਾ ਚਾਹੀਦਾ ਨਾ ਕਿਸੇ ਵੀ ਤਰੀਕੇ ਦੇ ਨਾਲ।
ਹੂੰ ਹੂੰ ਇਹ ਬਹੁਤ ਵੱਡੀ ਗੱਲ ਹੈ ਜੀ, ਬਹੁਤ ਵੱਡੀ।
ਹਾਂ, ਸੋ ਇਸ ਕਰਕੇ ਇਸ ਨੂੰ ਹੱਲੇ ਇਸ ਤਰ੍ਹਾਂ ਦੇ ਨਾਲ ਡਿਸਕ੍ਰਾਈਬ ਕਰ ਦੇਣਾ, ਕਿਉਂਕਿ ਬਹੁਤ ਸਾਰੇ ਮੀਡੀਆ ਵੱਲੋਂ ਇਹ ਵੀ ਗੱਲਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਕਿ ਇਹ ਕਿਹੋ ਕਿਹੋ ਜਿਹੀ ਮਾਨਤਾ ਦੀ ਜਿਹੜੀ ਉਹ ਗੱਲ ਆ, ਪਰ ਇਦਾਂ ਨਹੀਂ ਹੁੰਦਾ। ਉਹਦੇ ਉਹਦੇ ਬਹੁਤ ਸਾਰੇ ਰੂਲਸ ਐਂਡ ਰੈਗੂਲੇਸ਼ਨ ਹੁੰਦੇ ਨੇ, ਉਹਦੀ ਡਿਟੇਲ ਹੁੰਦੀ ਆ। ਜਦੋਂ ਡਿਟੇਲ ਨੂੰ ਤੁਸੀਂ ਚੰਗੀ ਤਰ੍ਹਾਂ ਦੇ ਨਾਲ ਪੜ੍ਹਦੇ ਹੋ, ਦੇਖਦੇ ਹੋ, ਸਾਹਮਣੇ ਆਉਂਦੀਆਂ ਨੇ ਅਸਲੀਅਤ ਦੇ ਵਿੱਚ ਖਬਰਾਂ, ਉਦੋਂ ਫਿਰ ਇਹ ਹੁੰਦਾ ਕਿ ਆਫਟਰ ਆਲ ਜਿਹੜੀ ਚੀਜ਼ ਚਾਹੀਦੀ ਆ ਕਿ ਜੇ ਕੋਈ ਦੇਸ਼ ਵਜੋਂ ਕਿਸੇ ਨੂੰ ਕੋਈ ਕਮ ਸੇ ਕਮ ਉੱਥੇ ਕੋਈ ਸ਼ਾਂਤੀ ਹੋਏਗੀ, ਲੋਕਾਂ ਦਾ ਮੁੜ ਵਸੇਬਾ ਹੋਏਗਾ, ਲੋਕ ਠੀਕ ਤਰ੍ਹਾਂ ਦੇ ਨਾਲ ਰਹਿਣਾ ਸਿੱਖਣਗੇ, ਲੋਕਾਂ ਨੂੰ ਲੋਕਾਂ ਨੂੰ ਇਹ ਪਤਾ ਲੱਗੇਗਾ ਕਿ ਅਸੀਂ ਆਪਣੇ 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 ਦੇਸ਼ 'ਚ ਕਿਸ ਤਰ੍ਹਾਂ ਦੇ ਨਾਲ ਰਹਿਣਾ।
ਹੂੰ ਜੀ ਜੀ ਜੀ
ਦੂਜੇ ਦੇਸ਼ ਦੇ ਉੱਤੇ ਵੀ ਇਹ ਜਿਹੜੀਆਂ ਚੀਜ਼ਾਂ ਨੇ ਉਹ ਲਾਗੂ ਹੁੰਦੀਆਂ ਨੇ ਕਿ ਮੈਂ ਕਿਸੇ ਕੰਟਰੀ ਦੇ ਉੱਤੇ ਜਿਹੜਾ ਉਹ ਇਸ ਤਰੀਕੇ ਦੇ ਨਾਲ ਦੁਬਾਰਾ ਕੋਈ ਮੈਂ ਵਾਰ ਦੇ ਵਿੱਚ ਜਾ ਸਕਦਾ ਜਾਂ ਮੈਂ ਉਸ ਤਰ੍ਹਾਂ ਦੇ ਨਾਲ ਉਸ ਨੂੰ ਦੇਖ ਸਕਦਾ ਕਿ ਨਹੀਂ ਦੇਖ ਸਕਦਾ।
ਹੂੰ
ਸੋ ਇਹ ਸਾਰੀਆਂ ਸਾਰਾ ਸਾਰੇ ਸਿਨੈਰੀਓ ਨੂੰ ਬਹੁਤ ਛੋਟੇ ਰੂਪ 'ਚ ਨਹੀਂ ਦੇਖਣਾ ਚਾਹੀਦਾ ਹੈਗਾ। ਇਹ ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਇਹ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ ਨਾ, ਇਹ ਘਟਨਾਵਾਂ ਦਾ ਵਾਪਰਨਾ ਕੋਈ ਆਮ ਨਹੀਂ ਹੈਗਾ। ਆਪਾਂ ਬਹੁਤ ਪੰਜ ਚਾਰ ਸਾਲ ਪਹਿਲਾਂ ਪਿੱਛੇ ਵੀ ਜਦੋਂ ਆਪਾਂ ਕਦੀ ਗੱਲਬਾਤ ਕਰਦੇ ਸੀਗੇ ਤਾਂ ਇਹ ਗੱਲਾਂ ਕਰਦੇ ਕਿ ਆਉਣ ਵਾਲੇ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਜਿਹੜਾ ਇਹ ਸੰਸਾਰ ਆ ਬਹੁਤ ਬਦਲਿਆ ਬਦਲਿਆ ਨਜ਼ਰ ਆਏਗਾ, ਇੱਥੇ ਬਹੁਤ ਸਾਰਾ ਕੁਝ ਹੋਏਗਾ, ਵਾਪਰੇਗਾ। ਤੇ ਹੁਣ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਜਿੱਥੇ ਵੀ ਇਹ ਟੈਨਸ਼ਨ ਪਈਆਂ ਹੋਈਆਂ ਨੇ, ਜਾਂ ਤਾਂ ਇਸ ਨੂੰ ਕਿਸੇ ਤਰੀਕੇ ਦੇ ਨਾਲ ਸੁਲਝ ਲਿਆ ਜਾਏਗਾ, ਨਹੀਂ ਤਾਂ ਬਹੁਤ ਸਾਰੇ ਦੇਸ਼ ਜਿਹੜੇ ਨੇ ਉਹ ਇਸ ਤਰ੍ਹਾਂ ਦੇ ਨਾਲ ਵੀ ਸਾਹਮਣੇ ਸਾਡੇ ਆ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਕਿ ਜਿੱਥੇ ਕਿ ਜਿਨ੍ਹਾਂ ਨੇ ਨਵੀਂ ਨਵੀਂ ਵੀ ਕਿਤੇ ਥੋੜੇ ਸਾਲ ਪਹਿਲਾਂ ਵੀ ਜਾਂ ਕੁਝ ਸਮਾਂ ਪਹਿਲਾਂ ਵੀ ਜਿਨ੍ਹਾਂ ਨੇ ਡੈਮੋਕ੍ਰੇਸੀ ਦੇ ਵਿੱਚ ਐਂਟਰੀ ਕੀਤੀ ਸੀਗੀ, ਉਹ ਲੋਕਾਂ ਦੇ ਵਿੱਚ ਵੀ ਅੰਦਰ ਜਿਹੜੀ ਇਸ ਤਰ੍ਹਾਂ ਦੀ ਭਾਵਨਾਵਾਂ ਪਈ ਹੋਈ ਭਾਵਨਾ ਪਈ ਹੋਈ ਆ ਕਿ ਅਸੀਂ ਇਸ ਚੀਜ਼ ਨੂੰ ਚਲਾਉਣਾ ਕਿਵੇਂ ਆ, ਸੰਸਾਰ ਨੂੰ ਦੇਖਣਾ ਕਿਵੇਂ ਆ।
ਹੂੰ ਹੂੰ
ਪਰ ਜਿਹੜਾ ਸਾਰਾ ਕੁਝ ਕੰਟਰੋਲ ਹੋ ਰਿਹਾ ਉਹਨਾਂ ਨੂੰ ਉਹਨਾਂ ਨੂੰ ਉਦੋਂ ਪਤਾ ਲੱਗਦਾ ਕਿ ਜਦੋਂ ਦੁਨੀਆ ਦੇ ਵਿੱਚ ਜਿਹੜੇ ਜਿਹੜੇ ਸੁਪਰ ਪਾਵਰਸ ਨੇ ਉਹ ਉਹ ਕੀ ਚਾਹੁੰਦੇ ਨੇ, ਉਹਨਾਂ ਦਾ ਕੀ ਤੌਰ ਤਰੀਕਾ, ਉਹ ਦੁਨੀਆ ਨੂੰ ਕਿਸ ਤਰ੍ਹਾਂ ਦੇ ਨਾਲ ਦੇਖਦੇ ਨੇ। ਸੋ ਗੱਲ ਸਵਾਲ ਇੱਥੇ ਆ ਕੇ ਜਿਹੜਾ ਉਹ ਹਮੇਸ਼ਾ ਖੜ ਜਾਂਦਾ ਤੇ ਕਈ ਵਾਰੀ ਅਸੀਂ ਬਹੁਤ ਉਹਨੂੰ ਛੋਟੇ ਚੌਕਟੇ 'ਚ ਦੇਖਣ ਦੀ ਕੋਸ਼ਿਸ਼ ਕਰਦੇ ਹਾਂ, ਮੈਨੂੰ ਲੱਗਦਾ ਕਿ ਇਸ ਤੋਂ ਵੀ ਸਾਨੂੰ ਜਿਹੜਾ ਹੈ ਬਾਹਰ ਚੱਲਣਾ ਜ਼ਿਆਦਾ ਚਾਹੀਦਾ।
ਜੀ। ਦੇਖੋ, ਬਹੁਤ ਸਾਰੇ ਗੱਲਾਂ ਬਾਤਾਂ ਨੇ। ਹੁਣ ਆਪਾਂ ਦੇਖਦੇ ਹਾਂ ਜਿਹੜੀ ਕੈਨੇਡਾ ਦੇ ਕੋਲ ਆਪਣੀ ਮਿਲਟਰੀ ਹੈਗੀ ਆ, ਕੈਨੇਡਾ ਇੱਕ ਇੰਡੀਪੈਂਡੈਂਟ ਦੇਸ਼ ਹੈਗਾ। ਇਹਦੇ ਵਿੱਚ ਜੇ ਹੁਣ ਕੰਪੇਅਰ ਟੂ ਅਮਰੀਕਾ ਆਪਾਂ ਸੁਪਰ ਪਾਵਰ ਸਾਡੇ ਸਾਊਥ ਵਿੱਚ, ਸਾਡੀ ਮਿਲਟਰੀ, ਟਰੰਪ ਸਾਹਿਬ ਤਾਂ ਕਹਿੰਦਾ ਕਿ ਫਿਫਟੀ ਫਸਟ ਸਟੇਟ ਵੀ ਬਣ ਸਕਦੀ, ਪਰ ਉਹਨੇ ਕਿਹੜਾ ਹਮਲਾ ਕਰ ਦਿੱਤਾ। ਦੂਜੇ ਪਾਸੇ ਆਪਾਂ ਦੇਖਦੇ ਹਾਂ ਜੇਕਰ ਜੇਕਰ ਅਸੀਂ ਪੀਸਫੁਲ ਢੰਗ ਦੇ ਨਾਲ ਬਰਾਬਰਤਾ ਦੇ ਨਾਲ ਰਹਿਣਾ ਚਾਹੁੰਦੇ ਹਾਂ, ਅਧਿਕਾਰ ਦੇਣਾ ਚਾਹੁੰਦੇ ਹਾਂ, ਜੇ ਹਮਾਸ ਵਾਲੇ ਕਹਿਣਗੇ ਡੈਥ ਟੂ ਇਜ਼ਰਾਈਲ, ਫਿਰ ਵੀ ਮਸਲਾ ਹੱਲ ਨਹੀਂ ਹੁੰਦਾ।
ਬਿਲਕੁਲ
ਹਾਂਜੀ, ਜਾਂ ਉੱਨੀ ਸੌ ਸੜਸਠ ਵਿੱਚ ਲੜਾਈਆਂ ਲੜ ਕੇ ਵੀ ਦੇਖ ਲਈਆਂ, ਜਾਰਡਨ ਅਤੇ ਈਜਿਪਟ ਦੀ ਆਪਾਂ ਗੱਲ ਕਰ ਲਓ, ਉਹਨਾਂ ਦੀ ਮਿਲਟਰੀ ਪਾਵਰ, ਉਹਨਾਂ ਦੇ ਪਿੱਛੇ ਅਮਰੀਕਾ ਖੜਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਪਰ ਜੇ ਇਹ ਸਟੇਟ ਇਸ ਤਰੀਕੇ ਨਾਲ ਨਹੀਂ ਹੁੰਦੀ, ਯੂਨਾਈਟਿਡ ਨੇਸ਼ਨ ਦੇ ਮੁਖੀ ਨੇ ਵੀ ਕਿਹਾ ਜੇਕਰ ਵਨ ਸਟੇਟ ਸੋਲੂਸ਼ਨ ਹੁੰਦਾ ਫਿਰ ਤਾਂ ਉੱਥੇ ਹੰਡਰਡ ਪਰਸੈਂਟ ਸੁਪਰਮੈਸੀ ਜਿਹੜੀ ਆ ਉਹ ਚੱਲੇਗੀ ਇਜ਼ਰਾਈਲ ਦੀ। ਪਰ ਜਦੋਂ ਆਪਾਂ ਤੁਸੀਂ ਗੱਲ ਕੀਤੀ, ਜਦੋਂ ਜਦੋਂ ਸਟੇਟ ਨੂੰ ਮਾਨਤਾ ਮਿਲ ਜਾਂਦੀ ਆ, ਉਹਦੀ ਐਮਬੈਸੀਜ਼ ਹੁੰਦੇ ਆ, ਉਹਦੇ ਫਿਰ ਕਹਿ ਲਓ ਬਹੁਤ ਵੱਡਾ ਸਿਸਟਮ ਹੁੰਦਾ, ਉਹਦੇ ਉਹਦੀ ਯੂਨਾਈਟਿਡ ਨੇਸ਼ਨ ਵੱਲੋਂ ਵੀ ਮਦਦ ਕੀਤੀ ਜਾਂਦੀ ਆ। ਮਦਦ ਯੂਨਾਈਟਿਡ ਨੇਸ਼ਨ ਵੱਲੋਂ ਗਾਜ਼ਾ ਵਿੱਚ ਵੀ ਕੀਤੀ ਜਾਂਦੀ ਸੀ, ਪਰ ਗਾਜ਼ਾ ਦੇ ਵਿੱਚ ਜਿਹੜੇ ਵੱਖ-ਵੱਖ ਦੇਸ਼ਾਂ ਤੋਂ ਬੈਕਅਪ ਸੀਗੇ ਹਮਾਸ ਵਾਲੇ, ਸਾਰਾ ਕੁਝ ਹੁੰਦਾ ਰਿਹਾ। ਇਹ ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਤੁਸੀਂ ਹੁਣ ਹਮਾਸ ਨੂੰ ਵੀ ਤੁਸੀਂ ਕੈਰੀ ਕਰਨਾ, ਉਹਨਾਂ ਦੇ ਬੈਗੇਜ ਵੀ ਕੈਰੀ ਕਰਨੇ ਨੇ। ਤੇ ਮੈਂ ਇੱਥੇ ਆਪਾਂ ਇਹ ਨਹੀਂ ਕਹਿ ਰਹੇ ਕਿ ਜੋ ਕੁਝ ਗਾਜ਼ਾ ਦੇ ਵਿੱਚ ਇਜ਼ਰਾਈਲ ਨੇ ਕੀਤਾ ਆਪਾਂ ਨੂੰ ਜਸਟੀਫਾਈ ਕਰਦੇ, ਨਾ ਹੀ ਅਸੀਂ ਹਮਾਸ ਵੱਲੋਂ ਕੀਤੇ ਗਏ ਜਿਹੜਾ ਹਮਲਾ ਸੀ ਉਹਨੂੰ ਕਿਸ ਤਰੀਕੇ ਨਾਲ ਜਸਟੀਫਾਈ ਕਰਦੇ ਹਾਂ। ਸੋ ਪੀਸ ਤੇ ਜਸਟਿਸ ਜਿਹੜਾ ਆ, ਸੋਵਰਨਟੀ ਆ, ਉਹ ਟੂ ਵੇ ਸਟਰੀਟ ਆ, ਆਜ਼ਾਦੀ ਵੀ ਟੂ ਵੇ ਸਟਰੀਟ ਆ। ਇੱਕ ਦੇ ਮਿੰਟ 'ਚ ਕੁਝ ਹੋਰ ਕਹਿਣਾ ਚਾਹੁੰਦੇ ਇਸ ਇਸ਼ੂ ਤੇ?
ਹਾਂ ਬਿਲਕੁਲ ਭਾਜੀ, ਦੇਖੋ ਇੱਕ ਬੜੀ ਸਪਸ਼ਟ ਜਿਹੀ ਗੱਲ ਆ, ਪਿੱਛੇ ਕਈ ਵਾਰੀ ਨਾ ਜਿਹੜੀ ਆਪਾਂ ਗੱਲ ਕਰਦੇ ਪਏ ਆ, ਕਈ ਵਾਰੀ ਇਸ ਤਰ੍ਹਾਂ ਲੱਗਦਾ ਹੁੰਦਾ ਕਿ ਜਿੱਦਾਂ ਸਾਨੂੰ ਵੀ ਲੋਕ ਇਹ ਜਾਂ ਅਸੀਂ as a as a Sikh nation ਦੇ ਤੌਰ ਦੇ ਉੱਤੇ ਜਦੋਂ ਆਪਾਂ ਦੇਖਦੇ ਹਾਂ ਤੇ ਲੋਕ ਕਹਿੰਦੇ ਨੇ, ਲੋਕਾਂ ਦੀ ਜਾਂ ਦੂਸਰਾ ਪੱਖ ਦੀ ਇਹ ਹੁੰਦੀ ਆ ਕਿ ਤੁਸੀਂ ਅਮਰੀਕਾ ਵੱਲ ਵੀ ਤੁਸੀਂ ਵੀ ਦੇਖਦੇ ਪਏ ਹੋ, ਤੇ ਉਹਨਾਂ ਨੂੰ ਇਹ ਬਹੁਤ ਵੱਡਾ ਆਨਸਰ ਆ ਇੱਥੇ ਮਿਲਿਆ ਹੋਇਆ ਕਿ ਮੁਸਲਿਮ ਕੰਟਰੀਜ਼ ਦੇ ਤਕਰੀਬਨ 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 ਅਠਵੰਜਾ ਤੋਂ ਵੱਧ ਜਿਹੜੇ ਨੇ ਉਹਨਾਂ ਦੇ ਕੰਟਰੀ ਨੇ, ਉਹ ਵੀ ਯੂ ਐਸ ਨੂੰ ਹੀ ਦੇਖ ਰਿਹਾ, ਉਹ ਉਹਨਾਂ ਨੂੰ ਹੀ ਦੇਖ ਰਿਹਾ ਹੈਗਾ।
ਹੂੰ
ਜਦੋਂ ਉਹ ਉਹ ਜਿਹੜਾ ਹੈਗਾ ਉਹ ਵੈਸਟ ਵੱਲ ਦੇਖ ਕੇ ਕਿ ਸਾਡਾ ਫੈਸਲਾ ਇੱਥੇ ਹੀ ਆ ਕੇ ਹੋਣਾ, ਇਹ ਦੇ ਵਿੱਚੋਂ ਹੀ ਨਿਕਲਣਾ, ਤੇ ਉਦੋਂ ਫਿਰ ਬਾਕੀ ਜਿਹੜੇ ਜਿੰਨਾ ਜਿੰਨਾ ਜਿਹੜੇ ਬਿਲਕੁਲ ਹਲੇ ਸਟੇਟਲੈਸ ਨੇ ਉਹ ਉਹ ਵੀ ਤਾਂ ਕਿਤੋਂ ਨਾ ਕਿਤੋਂ ਆਸ ਲਾ ਸਕਦੇ ਨੇ ਨਾ।
ਜੀ ਜੀ ਜੀ
ਸੋ ਇਸ ਕਰਕੇ ਇਹ ਚੀਜ਼ ਨੂੰ ਪ੍ਰਚਾਰਨਾ ਜਾਂ ਇਹ ਚੀਜ਼ ਨੂੰ ਕਹਿਣਾ ਤੇ ਮੈਨੂੰ ਲੱਗਦਾ ਕਿ ਇਹਦੇ ਵਿੱਚ ਵੀ ਜਿਹੜੀ ਆ
ਨਹੀਂ, ਜਿਹੜਾ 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 ਆਪਣੇ ਆਪ ਨੂੰ ਫੇਕ ਮੰਡੀ ਸੁਪਰ ਸੁਪਰ ਪਾਵਰ ਬਣਿਆ ਫਿਰਦਾ ਇੰਡੀਆ, ਇਹਨਾਂ ਦੇ ਵੱਡੋ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਨੇ, ਅਡਾਨੀ, ਅੰਬਾਨੀ, ਹੁਣ ਤਾਂ ਇਹਨਾਂ ਦੇ ਐਗਜ਼ੈਕਟਿਵ ਨੇ ਜਿਹੜੇ ਕਾਰਪੋਰੇਟਰ ਦੇ, ਉਹਨਾਂ ਦੇ ਵੀਜ਼ੇ ਵੀ ਰੱਦ ਹੋਣਗੇ। ਇੱਕ ਇੱਕ ਲੱਖ ਡਾਲਰ ਨੂੰ H one B one visa Trump ਨੇ ਜਿਹੜਾ ਐਲਾਨ ਕਰ ਦਿੱਤਾ, ਕਿਉਂਕਿ ਇੰਡੀਆ ਨੇ ਜਿਹੜਾ ਟਰਸਟ ਖੋਹ ਲਿਆ ਹੈ ਅਮਰੀਕਾ ਦਾ, ਇੰਡੀਆ ਨੇ ਟਰਸਟ ਖੋਹ ਲਿਆ ਸੀ ਸਿੱਖਾਂ ਦਾ, ਖਾਸ ਕਰਕੇ ਉੱਨੀ ਸੌ ਚੁਰਾਸੀ ਵਿੱਚ, ਅਤੇ ਅੱਜ ਤੱਕ ਟਰਾਂਸਨੈਸ਼ਨਲ ਰਿਪਰੈਸ਼ਨ ਦੀਆਂ ਘਟਨਾਵਾਂ ਅਮਰੀਕਾ ਵਿੱਚ ਵੀ ਵਾਪਰੀਆਂ, ਕੈਨੇਡਾ ਵਿੱਚ ਵੀ ਵਾਪਰੀਆਂ। ਜਦੋਂ ਕੈਨੇਡਾ 'ਚ ਕੋਈ ਗੱਲ ਹੁੰਦੀ ਹੈ, ਬੜਾ ਚੀਕ ਚਿਹਾੜਾ ਪਾ ਜਾਂਦਾ, ਅਮਰੀਕਾ ਬਾਹਰ ਨੂੰ ਬਿਲਕੁਲ ਚੁੱਪ ਕਰ ਜਾਂਦੇ ਨੇ। ਸੋ ਇਹ ਸੁਪਰ ਪਾਵਰ ਸੁਪਰ ਪਾਵਰ ਹੀ ਹੈ, ਬਹੁਤ ਕੁਝ ਫਰਕ ਆ। ਸਰਦਾਰ ਕੁਲਜਿੰਦਰ ਸਿੰਘ ਜੀ, ਜੇ ਤੁਸੀਂ ਇਸ ਇਸ਼ੂ 'ਤੇ ਕੋਈ ਹੋਰ ਗੱਲ ਕਰਨੀ ਕਰ ਸਕਦੇ। ਆਪਾਂ ਪੰਜਾਬ ਦੀ ਵੀ ਗੱਲ ਕਰੀਏ ਤੇ ਰਾਧਾ ਸੁਆਮੀ ਮੁਖੀ ਦਾ ਮਜੀਠੀਆ ਸਾਹਿਬ ਨੂੰ ਜਿਹੜਾ ਮਿਲਣ ਜਾਣਾ, ਇਹ ਕੀ ਮੁੱਦਾ, ਇਹਦੇ ਪਿੱਛੇ ਕੀ ਹੋ ਸਕਦਾ ਹੈ, ਕਿਹੋ ਜਿਹੇ ਹਾਲਾਤ ਬਦਲ ਰਹੇ ਨੇ, ਪੰਜਾਬ ਦੀ ਸਿਆਸਤ ਕਿੱਧਰ ਨੂੰ ਜਾ ਰਹੀ ਹੈ? ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਪੰਜਾਬ ਵਿੱਚ ਡੇਰਾਵਾਦ ਵੀ ਜਿਹੜਾ ਸਿਸਟਮੈਟਿਕਲੀ ਸਰਕਾਰਾਂ ਵੱਲੋਂ ਖੜ੍ਹਾ ਕੀਤਾ ਜਾਂਦਾ, ਬਹੁਤ ਕੁਝ ਹੋ ਰਿਹਾ, ਪਰਦੇ ਪਿੱਛੇ ਬਹੁਤ ਕੁਝ ਹੋ ਰਿਹਾ। ਹਾਂਜੀ, ਬਹੁਤ ਕੁਝ ਹੋਣ ਵਾਲਾ ਵੀ। ਹਾਂਜੀ ਸਰਦਾਰ ਕੁਲਜਿੰਦਰ ਸਿੰਘ ਜੀ।
ਬਿਲਕੁਲ ਭਾਜੀ, ਜਿਹੜਾ ਜਿਹੜਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਬਿਆਸ ਡੇਰੇ ਦੇ ਮੁਖੀ ਨੇ, ਉਹਨਾਂ ਦੀਆਂ ਪਿਛਲੇ ਕੁਝ ਸਮੇਂ ਦੇ ਵਿੱਚ ਆਪਾਂ ਦੇਖਿਆ ਕਿ ਉਹਨਾਂ ਨੇ ਗੱਦੀ ਨਸ਼ੀਨ ਵੀ ਆਪਣਾ ਜਿਹੜਾ ਸੀਗਾ ਉਹ ਨਵਾਂ ਬਣਾ ਲਿਆ ਉਹਨਾਂ ਦੇ ਜੋ ਉਹਨਾਂ ਦੀਆਂ ਰਵਾਇਤਾਂ ਨੇ ਉਹਦੇ ਮੁਤਾਬਕ, ਪਰ ਉਹਨਾਂ ਹਾਲੇ ਵੀ ਉਹ ਆਪਣੇ ਤੌਰ ਦੇ ਉੱਤੇ ਜਿਹੜਾ ਹੈ ਉਹ ਕੰਮ ਜਿਹੜਾ ਉਹ ਕਰਦੇ ਪਏ ਨੇ। ਸੋ ਇੱਕ ਕਿਸੇ ਡੇਰੇ ਦੇ ਮੁਖੀ ਵਜੋਂ ਵਿਚਰਦੇ ਹੋਏ ਉਹ ਪਿਛਲੇ ਕੋਈ ਸਾਲ ਡੇਢ ਸਾਲ ਤੋਂ ਉਹਨਾਂ ਦੀਆਂ ਸਰਗਰਮੀਆਂ ਪੋਲੀਟੀਕਲੀ ਜ਼ਿਆਦਾ ਜਿਹੜੀਆਂ ਨੇ ਉਹ ਦੇਖੀਆਂ ਜਾ ਰਹੀਆਂ ਹੈਗੀਆਂ ਨੇ। ਸੋ ਇੱਕ ਡੇਰੇ ਦੇ ਮੁੱਖ ਦਾ ਮੁੱਖ ਯਾਨੀ ਕਿ ਜਿਹਨੂੰ ਜਿਹਨੂੰ ਹੈੱਡ ਹੋਣ ਦੇ ਬਾਵਜੂਦ ਆਪਾਂ ਚਲੋ ਇਹ ਚੀਜ਼ ਨਹੀਂ, ਕਿਉਂਕਿ ਹਾਲੇ ਤੱਕ ਕੋਰਟ ਨੇ ਫੈਸਲਾ ਦੇਣਾ ਕਿ ਬਿਕਰਮਜੀਤ ਸਿੰਘ ਮਜੀਠੀਆ ਜਿਹੜਾ ਹੈਗਾ ਉਹ ਡਰੱਗ ਜਾਂ ਵੱਧ ਜਾਇਦਾਦ ਬਣਾਉਣ ਦੇ ਵਿੱਚ ਕਿਹੜੇ ਜਿਹੜੇ ਉਹਦੇ ਤੇ ਦੋ ਮੇਨ ਕੇਸ ਨੇ ਕਿ ਉਹਨਾਂ ਦੇ ਕੇਸਾਂ ਦੇ ਵਿੱਚ ਹੱਲੇ ਜਿਹੜਾ ਉਹ ਪੂਰੀ ਤਰ੍ਹਾਂ ਦੇ ਨਾਲ ਹੱਲੇ ਟਰਾਇਲ ਚੱਲਦਾ ਪਿਆ, ਕੇਸ ਚੱਲਦਾ ਪਿਆ, ਹੱਲੇ ਇਹ ਤਾਂ ਨਹੀਂ ਹੈ ਕਿ ਦੋਸ਼ੀ ਕਰਾਰ ਦਿੱਤਾ। ਪਰ ਇੱਕ ਡੇਰੇ ਦੇ ਮੁਖੀ ਵੱਲੋਂ ਜਾ ਕੇ ਮੁਲਾਕਾਤ ਕਰਨੀ, ਇਹ ਸੋ ਉਹਨਾਂ ਲੋਕਾਂ ਵਾਸਤੇ ਵੀ ਇੱਕ ਬਹੁਤ ਵੱਡਾ ਸਵਾਲ ਖੜਾ ਹੋ ਜਾਂਦਾ ਹੈਗਾ ਕਿ ਉਹ ਕਹਿੰਦੇ ਨੇ ਕਿ ਜਦੋਂ ਇਸ ਮਜੀਠੀਏ ਦਾ ਨਾਂ ਡਰੱਗ ਜਿਹੜੀ ਤਸਕਰੀ ਸੀ ਉਹਦੇ ਵਿੱਚ ਆਇਆ ਸੀ, ਤਾਂ ਉਦੋਂ ਇਹ ਗੱਲ ਬੜੀ ਸਿੱਧੀ ਤੇ ਸਪਸ਼ਟ ਸੀਗੀ ਕਿ ਉਹ ਮਾਵਾਂ ਦੇ ਪੁੱਤ ਜਿਹੜੇ ਸੀਗੇ, ਜਿਹੜੇ ਇਸ ਦੁਨੀਆ ਤੋਂ ਕੂਚ ਕਰ ਗਏ, ਛੋਟੇ ਛੋਟੇ ਬੱਚੇ ਕੂਚ ਕਰ ਗਏ, ਲੋਕਾਂ ਦੀਆਂ ਕੁੜੀਆਂ, ਲੋਕਾਂ ਦੇ ਕਿਸੇ ਕਿਸੇ ਦਾ ਕੋਈ ਛੋਟੇ ਬੱਚਿਆਂ ਦਾ ਜਿਹੜੇ ਸੀਗੇ, ਬੱਚੇ ਛੋਟੇ ਸੀ, ਫਾਦਰ ਸੀ ਕੋਈ, ਉਹ ਇਸ ਦੁਨੀਆ ਤੋਂ ਚਲਾ ਗਿਆ। ਸੋ ਉਹ ਵੀ ਲੋਕ ਡੇਰੇ ਨਾਲ ਸੰਬੰਧਿਤ ਨੇ। ਉਹਨਾਂ ਲੋਕਾਂ ਦੇ ਮਨ ਦੇ ਉੱਤੇ ਕੀ ਆਉਂਦੀ ਹੋਗੀ ਕਿ ਇਹੋ ਜਿਹੇ ਬੰਦੇ ਨੂੰ ਸਾਡੇ ਜਿਹੜੇ ਬਾਬਾ ਜੀ ਨੇ ਉਹ ਜੇਲ੍ਹ ਦੇ ਵਿੱਚ ਮੁਲਾਕਾਤ ਕਰਕੇ ਆਉਂਦੇ ਨੇ। ਤੇ ਹੈਰਾਨਗੀ ਵਾਲੀ ਗੱਲ ਕਿ ਦੋ ਤਿੰਨ ਇੱਕ ਦਿਨ ਪਹਿਲਾਂ ਕੁਛ ਅਕਾਲੀ ਮੰਤਰੀ ਜਿਹੜੇ ਨੇ ਵਿਰਸਾ ਸਿੰਘ ਵਲਟੋਹੇ ਹੋਣੀ, ਉਹ ਉੱਥੇ ਜਾਂਦੇ ਨੇ ਤੇ ਉਹਦੇ ਵਿੱਚ ਉਹਨਾਂ ਨੇ ਸਪਸ਼ਟ ਇਹ ਗੱਲ ਕਹੀ ਸੀ ਕਿ ਦੇਖੋ ਜੀ, ਸਿਰਫ ਖੂਨ ਦੇ ਰਿਸ਼ਤੇ ਵਾਲੇ ਜਿਹੜੇ ਨੇ ਉਹ ਇਹ ਮੁਲਾਕਾਤ ਕਰ ਸਕਦੇ ਨੇ, ਬਾਕੀਆਂ ਦੀ ਮੁਲਾਕਾਤ ਦੀ ਇਜਾਜ਼ਤ ਨਹੀਂ ਹੈ। ਸੋ ਬਾਬਾ ਜੀ ਦਾ ਤੇ ਕੋਈ ਜਿਹੜਾ ਉਹ ਰਿਸ਼ਤਾ ਖੂਨ ਦਾ ਮਜੀਠੀਏ ਪਰਿਵਾਰ ਨਾਲ ਨਹੀਂ ਆ। ਮਜੀਠੀਏ ਪਰਿਵਾਰ ਦੇ ਨਾਲ ਰਿਸ਼ਤਾ ਬਾਬਾ ਜੀ ਦਾ ਸਿਰਫ ਇਹੀ ਆ ਕਿ ਉਹ ਉਹਨਾਂ ਦੀ ਜਿਹੜੀ ਭਤੀਜੀ ਆ ਸ਼ਾਇਦ ਜਿਹੜੀ ਬਿਕਰਮ ਮਜੀਠੀਆ ਦੇ ਘਰੋਂ ਆ, ਉਹ ਉਹਨਾਂ ਦੇ ਜਿਹੜੀ ਆ ਉਹਨਾਂ ਦੇ ਉਹਦੇ ਨਾਲ ਵਿਆਹੀ ਹੋਈ ਆ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਲ।
ਜੀ।
ਸੋ ਇਸ ਤਰ੍ਹਾਂ ਦੀ ਮੁਲਾਕਾਤ ਹੋਣੀ ਔਰ ਪੈਂਤੀ ਮਿੰਟ ਤੱਕ ਮੁਲਾਕਾਤ ਹੋਣੀ, ਇਹ ਬਹੁਤ ਵੱਡੇ ਜਿਹੜੇ ਨੇ ਉਹ ਸਵਾਲ ਵੀ ਖੜੇ ਕਰਦੇ ਨੇ ਤੇ ਇਹਦੇ ਨਾਲ ਬਹੁਤ ਕੁਝ ਜਿਹੜਾ ਹੈਗਾ ਉਹ ਪੋਲੀਟੀਕਲੀ ਵੀ ਚੇਂਜ ਜਿਹੜਾ ਹੋ ਸਕਦਾ। ਤੁਸੀਂ ਦੇਖੋ ਕਿ ਉਸ ਤੋਂ ਬਾਅਦ ਫਿਰ ਇੱਕ ਉਹ ਸ਼ਾਹੀ ਮਹਿਲ 'ਚ ਵੀ ਜਾਂਦੇ ਨੇ ਜਿੱਥੇ ਉਹਨਾਂ ਦਾ ਸਵਾਗਤ ਜਿਹੜਾ ਹੁੰਦਾ, ਲੋਕਾਂ ਨੂੰ ਵੀ ਮਿਲਿਆ ਗਿਲਿਆ ਜਾਂਦਾ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਪ੍ਰਧਾਨ ਮੰਤਰੀ ਜਦੋਂ ਆਏ ਸੀ ਉਹ ਆਪਣਾ ਡੇਰਾ ਬਿਆਸ, ਉਹ ਵੀ ਉੱਥੇ ਮਿਲ ਕੇ ਗਏ ਸੀ। ਹੋ ਸਕਦਾ ਕੋਈ ਮੈਸੇਜ ਦੇ ਕੇ ਗਏ ਹੋਣਗੇ, ਕੋਈ ਗੱਲ ਨਹੀਂ, ਫਿਕਰ ਨਹੀਂ, ਫਿਕਰ ਨਾ ਕਰੋ, ਸਾਡੀ ਗੱਲਬਾਤ ਹੋ ਚੁੱਕੀ ਆ, ਸਾਰਾ ਕੁਝ ਕੁਝ ਇਸ ਤਰ੍ਹਾਂ ਦਾ ਮੈਸੇਜ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਈ।
ਹੂੰ ਹੂੰ
ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹ ਵੀ ਦੇਖਾਂਗੇ ਕਿ ਆਉਣ ਵਾਲੇ ਸਮੇਂ ਤੇ ਹੋ ਸਕਦਾ ਕਿ ਮੋਹਨ ਭਾਗਵਤ ਨਾਲ ਵੀ ਇਹਨਾਂ ਦੀ ਜਿਹੜੀ ਆ ਉਹ ਮੁਲਾਕਾਤ ਹੋ ਜਾਵੇ। ਸੋ ਇੱਕ ਇੱਕ ਸਾਈਡ ਤੋਂ ਇਹ ਵੀ ਲੱਗਦਾ ਹੈ ਤੇ ਬਾਕੀ ਤਾਂ ਸਮੇਂ ਦੀ ਬੁੱਕਲ 'ਚ ਆ, ਪਰ ਇਦਾਂ ਲੱਗਦਾ ਕਿ ਜਦ ਆਉਣ ਵਾਲੇ ਸਮੇਂ ਦੇ ਵਿੱਚ ਪੋਲੀਟੀਕਲੀ ਜਿਹੜਾ ਉਹ ਕੋਈ ਚੇਂਜ ਜਿਹੜੀ ਆ ਜਾਂ ਇੱਕ ਚਿਹਰਾ ਵਜੋਂ ਜਿਹੜਾ ਉਹ ਸ਼ਾਇਦ ਇੱਕ ਜਿਹੜੀ ਸੱਤਾਧਾਰ ਪਾਰਟੀ ਹੈਗੀ ਆ ਉਹ ਕੋਈ ਪੇਸ਼ ਕਰ ਸਕਦੀ ਆ ਇਸ ਤਰ੍ਹਾਂ ਦੇ ਨਾਲ ਕਿ ਸ਼ਾਇਦ ਇਹ ਵੀ ਦਾਅ ਪੇਚ ਜਿਹੜਾ।
ਬਿਲਕੁਲ ਜੀ, ਜਿਹੜਾ ਵਿਕਣ ਵਾਲੇ ਵੀ ਨੇ, ਸੇਲ ਤੇ ਵੀ ਨੇ, ਝੁਕਣ ਵਾਲੇ ਵੀ ਨੇ, ਨਾ ਵਿਕਣ ਵਾਲੇ ਵੀ ਨੇ, ਨਾ ਝੁਕਣ ਵਾਲੇ ਵੀ ਨੇ। ਸੋ ਕਿਹਦਾ ਕਿਹਦਾ ਕਿੰਨਾ ਕੁ ਮੁੱਲ ਪੈਂਦਾ, ਕੌਣ ਕਿੱਧਰ ਜਾਂਦਾ। ਪੰਥ ਪੰਜਾਬ ਆਪਣੀ ਹੋਂਦ ਦੀ ਲੜਾਈ ਲੜ ਰਿਹਾ। ਜਿਸ ਤਰੀਕੇ ਨਾਲ ਵਿਸ਼ਵ ਭਰ ਦੇ ਵਿੱਚ ਆਪਾਂ ਗੱਲਾਂ ਬਾਤਾਂ ਕੀਤੀਆਂ ਨੇ, ਫਲਸਤੀਨ ਸਟੇਟ ਦਾ ਰੈਕਗਨੀਸ਼ਨ ਹੋਣਾ, ਖਾਲਿਸਤਾਨ ਦੀ ਗੱਲ ਆਫ ਕੋਰਸ ਹੋਵੇਗੀ, ਆਵੇਗੀ, ਕਿਉਂਕਿ ਬਹੁਤ ਕੁਝ ਤਬਦੀਲ ਹੋਣ ਜਾ ਰਿਹਾ, ਹਾਲਾਤ ਬਦਲ ਰਹੇ ਨੇ। ਇਹਨਾਂ ਬਦਲਦੇ ਹੋਏ ਹਾਲਾਤਾਂ ਵੱਲ ਤੱਕਦੇ ਹੋਏ ਦਿੱਲੀ ਆਪਣੇ ਵੱਲੋਂ ਕੋਸ਼ਿਸ਼ ਕਰਦੀ ਹੈ ਕਿ ਪੰਜਾਬ ਨੂੰ ਆਪਣੇ ਕਬਜ਼ੇ 'ਚ ਰੱਖ ਲਿਆ ਜਾਏ। ਬਹੁਤ ਕੁਝ ਹੋਵੇਗਾ, ਬਹੁਤ ਕੁਝ ਹੋਣ ਵਾਲਾ। ਅਖੀਰ ਤੇ ਇੱਕ ਦੋ ਮਿੰਟ ਕੋਈ ਗੱਲ ਰਹਿ ਗਈ ਹੋਵੇ ਕਿਸੇ ਇਸ਼ੂ ਤੇ ਆਪਾਂ ਕਰ ਸਕਦੇ ਹਾਂ, ਫਿਰ ਆਪਾਂ ਸਮਾਪਤੀ ਕਰੀਏ। ਤੁਹਾਡਾ ਵੀ ਧੰਨਵਾਦ, ਤੁਸੀਂ ਅੱਜ ਦੀ ਆਵਾਜ਼ ਦੇ ਸਰੋਤਿਆਂ ਦੇ ਨਾਲ ਸਾਂਝ ਪਾਉਂਦੇ ਆ। ਚੱਲਦੇ ਚੱਲਦੇ ਆਪਾਂ ਨੂੰ ਉਨੱਤੀ ਸਾਲ ਵੀ ਹੋਣ ਜਾ ਰਹੇ ਨੇ। ਧੰਨਵਾਦ ਜੀ ਸਿੰਘ ਸਾਹਿਬ।
ਹਾਂਜੀ ਬਿਲਕੁਲ ਭਾਜੀ, ਤਕਰੀਬਨ ਆਪਾਂ ਸਾਰੀਆਂ ਖਬਰਾਂ ਜਿੰਨੀਆਂ ਕੁ ਸਾਡੀ ਸੀਗੀਆਂ ਸਮੇਂ ਦੇ ਮੁਤਾਬਕ ਉਹ ਅਸੀਂ ਤਕਰੀਬਨ ਕਵਰ ਕਰ ਲਈਆਂ, ਤੇ ਸਾਡੀ ਸਿਰਫ ਸਾਡੇ ਸਰੋਤਿਆਂ ਨੂੰ ਇਹ ਬੇਨਤੀ ਆ ਕਿ YouTube channel ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ।
ਜੀ।
ਧੰਨਵਾਦ ਤੁਹਾਡਾ ਜਿਨ੍ਹਾਂ ਨੇ ਸ਼ੇਅਰ ਕਰਤਾ। ਪਰ ਤੁਸੀਂ ਕੁਝ ਚੰਗਾ ਸੁਣਨਾ ਚਾਹੁੰਦੇ ਹੋ, ਤੁਸੀਂ ਕੁਝ ਸੱਚਾਈ ਸੁਣਨਾ ਚਾਹੁੰਦੇ ਹੋ, ਸਭ ਤੋਂ ਵੱਡੀ ਗੱਲ ਹੈ ਕਿ ਤੁਹਾਨੂੰ ਤੱਥਾਂ ਦੇ ਆਧਾਰ ਦੇ ਉੱਤੇ ਕੋਸ਼ਿਸ਼ ਕਰਦੇ ਹਾਂ ਕਿ ਸੱਚ ਨੂੰ ਹੀ ਪੇਸ਼ ਕੀਤਾ ਜਾਵੇ। ਸੋ ਉਸ ਵਾਸਤੇ ਅਸੀਂ ਧੰਨਵਾਦੀ ਹਾਂ ਤੁਹਾਡੇ ਜਿਹੜੇ ਜੁੜ ਗਏ, ਪਰ ਤੁਹਾਡਾ ਫਰਜ਼ ਇਹ ਵੀ ਬਣਦਾ ਹੈਗਾ ਕਿ ਕਮ ਸੇ ਕਮ ਲਾਈਕ ਤੇ ਸ਼ੇਅਰ ਕਰਕੇ ਹੋਰ ਸਬਸਕ੍ਰਾਈਬ ਲੋਕਾਂ ਨੂੰ ਤੁਸੀਂ ਕਰਾਓ ਆਪਣੇ ਫੈਮਿਲੀ ਔਰ ਫੈਮਿਲੀ ਫਰੈਂਡਸ ਨੂੰ, ਤਾਂ ਕਿ ਇੱਕ ਵੱਡੀ ਟੀਮ ਖੜੀ ਹੋ ਸਕੇ ਤੇ ਤੁਹਾਡੇ ਤੱਕ ਸੱਚ ਦੀ ਪਹੁੰਚ ਜਿਹੜੀ ਆ ਉਹ ਹੋ ਸਕੇ। ਸੋ ਮੈਨੂੰ ਲੱਗਦਾ ਕਿ ਇਹ ਇੱਕ ਫਰਜ਼ ਵੀ ਆ ਸਾਡਾ ਜਿਹੜਾ ਸਾਨੂੰ ਕਰਨਾ
ਬਿਲਕੁਲ ਜੀ, ਆਪਾਂ ਟੋਰਾਂਟੋ ਬੇਸਡ ਹਾਂ ਸਾਰੇ, ਸੋ ਅਸੀਂ ਜਿੰਨੇ ਵੀ ਟੋਰਾਂਟੋ ਨਿਵਾਸੀ ਨੇ, ਜੀ ਟੀ ਏ ਦੇ ਇਲਾਕੇ 'ਚ ਰਹਿ ਰਹੇ ਨੇ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਉੱਤੇ ਆਪਾਂ ਧੰਨਵਾਦ ਕਰਦੇ ਹਾਂ, ਕਿਉਂਕਿ ਅੱਜ ਕੱਲ੍ਹ ਦੀ ਕਹੀ ਹੋਈ ਗੱਲ ਦੁਨੀਆ ਭਰ ਵਿੱਚ ਪਹੁੰਚਦੀ ਆ, ਫੈਲਦੀ ਆ। ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਚਾਹੀਦਾ।